ਕਾਂਸੀ ਵਾਲਾ ਜੀ ਕੁਝ ਸਵਾਲ ਸੀਗੇ ਸੰਗਤ ਦੇ ਜ਼ਿਹਨ ਦੇ ਵਿੱਚ ਵੀ ਬਾਰ ਬਾਰ ਇਹ ਆ ਰਹੇ ਨੇ ਕਿ 31 ਸਾਲਾਂ ਤੋਂ ਕੌਂਕੇ ਜੀ ਦੀ ਫਾਈਲ ਦੱਬੀ ਰਹੀ ਪਰ ਹਾਂਜੀ ਕਦੇ ਬਾਦਲਾਂ ਨੂੰ ਯਾਦ ਨਹੀਂ ਆਇਆ ਉਸ ਤੋਂ ਬਾਅਦ ਤਿੰਨ ਵਾਰ ਇਹ ਸੱਤਾ ਵੀ ਤੇ ਵੀ ਕਾਬਜ਼ ਹੋ ਗਏ ਆ ਤੇ ਅੱਜ ਇਹ ਪਰਿਵਾਰ ਨੂੰ ਜਾ ਕੇ ਸਰੂਪੇ ਪਾ ਰਹੇ ਨੇ ਉਹਨਾਂ ਦੇ ਹੱਥੋਂ ਸਰੂਪੇ ਪਵਾ ਰਹੇ ਨੇ ਕਿੱਦਾਂ ਦੇਖ ਰਹੇ ਹੋ ਇਹਨੂੰ ਜੈਨੀ ਸਾਹਿਬ ਜੀ ਅਸੀਂ ਕੌਮ ਆ ਪੰਬਲ ਦੀ ਸਿੱਖ ਕਈ ਹੋਈ ਹੈ ਨਾ ਇਹ ਪੰਥ ਦੇ ਵਫਾਦਾਰ ਪਹਿਲਾਂ ਵੀ ਨਾ ਹੋਣਾ ਨਾ ਇਹ ਹੋਣਗੇ ਇਹ ਆਪਾਂ ਐਵੇਂ ਕਹੀ ਜਾਂਦੇ ਆ ਜੀ ਇਹਨਾਂ ਦੇ ਸਰੂਪੇ ਨਾ ਰੂਪੇ ਕਿਸੇ ਨੂੰ ਪਾਉਣੀ ਨਹੀਂ ਚਾਹੀਦੇ ਇਹਨਾਂ ਨੇ ਜਿਨ੍ਹਾਂ ਦੇ ਗੱਲ ਸੋਤੇ ਪਾਏ ਆ ਉਹਨਾਂ ਨੇ ਇਹਨਾਂ ਦੇ ਨਿਖਾਨ ਕੀਤਾ ਜੀ ਸਰਦ ਪ੍ਰਕਾਸ਼ ਸਿੰਘ ਬਾਦਲ ਐ ਇਹ ਨੇ ਜਾ ਕੇ ਮੈਂ ਕਿਸਾਨਾਂ ਦਾ ਮੱਥੀ ਆ ਤੇ ਪੰਥ ਦਾ ਮੱਥੀ ਆ ਜੀ ਇਹ ਕਿਸਾਨਾਂ ਦਾ ਵੀ ਇਹ ਦਸ਼ਮਨ ਹੋਣ ਬੜਿਆ ਤੇ ਤਿੰਨ ਕਾਲੇ ਕਾਨੂੰਨਾਂ ਦੇ ਵਿੱਚ ਬਦਰਾ ਹਰਸਮਰ ਪਤੇ ਸੁਖਵੀਰ ਸਿੰਘ ਬਾਦਲ ਨੇ ਖੋਪੇ ਮੋਦੀ ਦੀ ਹਮਾਇਤ ਕੀਤੀ ਜੀ ਜਦੋਂ ਇਹ ਸਰਵਜ ਬਦਲ ਗਏ ਜਦੋਂ ਸੋਰਾ ਲਕਾਈ ਕਿਸਾਨਾਂ ਦੇ ਨਾਲ ਖੜੀ ਤੇ ਨਾਲ ਦੀ ਨਾਲ ਗਿਰਗਟਵਾਗ ਰੰਗ ਬਦਲ ਤੇ ਇਸੇ ਤਰੀਕੇ ਪੰਥ ਦੇ ਜਿਹੜੇ ਵਫادار ਹੋਦੇ ਸੀ ਕਿ ਪੰਥ ਦਾ ਇਹਨਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਸਭ ਤੋਂ ਪਹਿਲਾਂ ਪਤਾਸਰ ਸਿੰਘ ਵੱਦਲ 1957 ਵਿੱਚ ਜਲੰਧਾਵਾ ਤੋਂ ਕਾਂਗਰਸ ਦੀ ਸੀਟ ਤੇ ਲੜਿਆ ਜੀ ਤੇ ਦਮਾਂ ਇਹਨਾਂ ਦੇ ਵਿੱਚ ਲੱਗਦੀ ਐਸਾ ਤੇ ਫਿਰ ਇਹਨੇ ਆਪਾਂ ਕਹੀ ਜੇ ਸਾਰੇ ਵੀ ਹਾਂ ਜੀ ਇਹਨਾਂ ਨੇ ਸਰੋਪੇ ਦੇ ਲਈ ਪੰਥ ਦਾ ਪਰਾ ਕਰਨ ਦੇ ਇਹ ਇਹ ਇਹਨਾਂ ਦੇ ਜਿਹੜੇ ਜੀਨਕ ਪੰਥ ਦਾ ਪਾਲਣ ਨਹੀਂ ਕਰਨ ਵਾਲੇ ਉਹ ਪਿਛਲੇ ਸਮੇਂ ਦੇ ਇਹਨਾਂ ਦੇ ਵੱਡ-ਵਡੇਰਿਆਂ ਨੇ ਜਦੋਂ ਜੈਤ ਦਾ ਮੋਰਚਾ ਲਾਇਆ ਸੀ ਗੁਰੂ ਗੋਬਿੰਦ ਸਾਹਿਬ ਦੀ ਤਾਂ ਖੰਡਣਾ ਪਾਠ ਉਹਦੋਂ ਵੀ ਇਹਨਾਂ ਨੇ ਜ਼ਹਿੜ ਪਾਇਆ ਖੂਨ ਦੇ ਵਿੱਚ ਪਾ ਕੇ ਤੇ ਸਿੱਖਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਜੀ ਤੇ ਉਸ ਵੇਲੇ ਦੇ ਅੰਗਰੇਜ਼ ਦੇ ਨਾਲ ਖੜੇ ਆ ਤੇ ਹੁਣ ਜਦ ਦਰਬਾਰਤਾਂ ਦਾ ਆਇਆ ਸਾਡੇ ਗੱਲਾਂ ਚ ਕਹਿੜ ਪਾਇਆ ਧੀਆਂ ਭੈਣਾਂ ਦੀਆਂ ਬੇਕਤੀਆਂ ਕਿਸੇ ਸੰਤ ਜਰਨਲਿਸਟ ਭਿੰਦਰਾਵਾਲਾ ਨੇ ਸ਼ਹੀਦ ਕੀਤਾ ਉਸ ਵਕਤ ਵੀ ਇਹਨਾਂ ਨੇ ਸਿੱਧੇ ਢੰਗ ਦੇ ਨਾਲ ਕਾਂਗਰਸ ਭਾਜਪਾ ਨੂੰ ਵੀ ਮਦਦ ਕੀਤੀ ਹੈ ਤੇ ਤਾਹੀਆਂ ਭੈਣਾਂ ਨੇ ਬੀਜੇਪੀ ਦੇ ਖਿਲਾਫ ਕੀਤੀ ਹੈ ਅਦਵਾਨੀ ਨੇ ਕਿਹਾ ਸੀ ਕਿ ਇੰਦਰਾ ਬੀਬੀ ਤੋਂ ਡੇਰ ਨਾ ਕੀਤਾ ਦਰੁਸਤ ਫੈਸਲਾ ਹੈ ਤੇ ਉਹਨਾਂ ਨੇ ਇੱਕ ਕਿਤਾਬ ਲਿਖੀ ਮਾਈ ਕੰਟਰੀ ਮਾਈ ਲਾਈਫ ਮੇਰਾ ਦੇਸ਼ ਮੇਰੀ ਜ਼ਿੰਦਗੀ ਉਹਦੇ ਵਿੱਚ ਲਿਖਿਆ ਹੋਇਆ ਹੈ ਤੇ ਫਿਰ ਉਹਨੂੰ ਅਦਵਾਨੀ ਨੂੰ ਵੀ ਪੂਜਦੇ ਰਏ ਅਤੇ ਵਜਪਾਈ ਨੂੰ ਵੀ ਪੂਜਦੇ ਰਏ ਜਿਸ ਕਰਕੇ ਸਾਰੀਆਂ ਦਨਾਂ ਸੋਚਣ ਵਾਲੀਆਂ ਹੈ ਤੇ ਆਪਾਂ ਇਹਨਾਂ ਨੂੰ ਇਹਨਾਂ ਤੋਂ ਅਸਰ ਰੱਖਦੇ ਮੈਂ ਉਸ ਵੇਲੇ ਜਥੇਦਾਰ ਜਿਹੜੇ ਕਾਂਗਰਸ ਦੇ ਸ੍ਰਿੰਦ ਸਾਬ ਇਹਨਾਂ ਨੂੰ ਸਰਬੱਤ ਖਾਲਸਾ ਵੀ ਆਪਣੇ ਕੌਮ ਦਾ ਜਥੇਦਾਰ 1986 ਦੇ ਵਿੱਚ ਚੁਣਿਆ ਸੀਗਾ ਜੀ ਉਸ ਤੋਂ ਬਾਅਦ ਇਹਨਾਂ ਨੇ ਐਫਐਸਲੀ ਸਿੰਗਲੋਂ ਸ੍ਰਿੰਦ ਸਾਬ ਬਣਾ ਦਿੱਤਾ ਉਸ ਤੋਂ ਬਾਅਦ 1 ਸਾਲ ਦੇ ਲਈ ਆਪਣੇ ਭਾਈ ਦਰਪੰਦਰ ਸਿੰਘ ਜੀ ਮਾਨੋਚਾਲ ਹੈ ਅਪ੍ਰੈਲ 86 ਤੋਂ ਲੈ ਕੇ ਦਸੰਬਰ 86 ਤੱਕ ਖੜਕੁੱਤੇ ਰਾਮ ਨੂੰ ਸਾਡੇ ਕੌਮ ਦਾ ਜਥੇਦਾਰ ਰਹੇ ਉਸ ਤੋਂ ਬਾਅਦ ਸਾਡੇ ਜਿਹੜੇ ਜਥੇਦਾਰ ਸੀਗੇ ਉਹ ਆਪਣੇ ਪ੍ਰੋਫੈਸਰ ਦਰਪੰਦਰ ਸਿੰਘ ਜੀ ਬਣ ਗਏ ਤੇ ਫਿਰ ਸਾਡੇ ਸਿਰ ਸਾਹਿਬ ਬਣ ਗਏ ਉਸ ਤੋਂ ਬਾਅਦ ਆਪਣੇ ਪ੍ਰੋਫੈਸਰ ਮਨਜੀਤ ਸਿੰਘ ਜੀ ਬਣ ਗਏ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਜਥੇਦਾਰ ਭਾਈ ਰਣਜੀਤ ਸਿੰਘ ਜੀ ਸਾਡੇ ਕੌਮ ਦੇ ਜੱਫੀਕਰ ਬਣ ਗਏ ਤੇ ਉਦੋਂ ਬਾਅਦ ਜੈਨਪੂਰ ਸਿੰਘ ਜੱਫੀਕਰ ਬਣ ਗਏ ਪਰ ਦੂਜੇ ਪਾਸੇ ਗਰਕਰਨ ਸਿੰਘ ਤੋੜਾ ਵੀ ਉਹਨੂੰ 1999 ਤੇ ਕੌਮ ਦੇ ਸਾਡੀ ਸਿੱਟ ਪਾਰਲੀਮੈਂਟ ਦੇ ਜਿਹੜੇ ਪ੍ਰੈਜ਼ੀਡੈਂਟ ਰਹੇ ਅ ਜਿਸਦੇ ਉਹਨਾਂ ਨੇ ਵੀ ਕੋਈ ਆਵਾਜ਼ ਨਹੀਂ ਬੁਲੰਦ ਕੀਤੀ ਤੇ ਨਾ ਹੀ ਹੋਰ ਕਿਸੇ ਨੇ ਇਹਦੀ ਆਵਾਜ਼ ਬੁਲੰਦ ਕੀਤੀ ਕਿ ਸਾਡੀ ਕੌਮ ਦੇ ਜੱਫੀਕਰ ਸ਼ਹੀਦ ਹੋਇਆ ਹੈ ਤੇ ਅੱਜ ਸਾਰੇ ਕਾਰ ਮਾਰ ਰਹੇ ਹੈ ਤੇ ਮੈਂ ਉਸ ਵੇਲੇ ਜਦੋਂ ਗੰਸਿਓ ਤ੍ਰੀ ਮੰਤਰੀ ਬਣਿਆ ਤੇ ਸਾਡੀ ਨਿਵੇਕੀ ਦੇ ਕਾਰਨ ਅਸੀਂ ਬਾਈਕਾਟ ਕਰ ਬੈਠੇ ਜੇ ਆਪਣੇ ਭਾਗਾਂ ਮਾੜੀ ਲਿਖਲੇ ਤੇ 2.5% ਵੋਟਰ ਲੈ ਕੇ ਵਰਤਸਿਓ ਨੇ ਮੁੱਖ ਮੰਤਰੀ ਜਿਹੜਾ ਬੁੱਤਰ ਮੁੱਖ ਮੰਤਰੀ ਦੇ ਰੂਪ ਵਿੱਚ ਸਾਬਤ ਹੋਏ ਜਿਨੇ ਸਾਡੇ ਬੱਚਿਆਂ ਦਾ ਸ਼ਿਕਾਰ ਖੇਡਾ ਸਾਡਾ ਭੀਆਂ ਭੈਣਾਂ ਨੇ ਬੇਇੱਜ਼ਤੀਆਂ ਕੀਤੀਆਂ ਸਾਡੇ ਤੇ ਬਹੁਤ ਵੱਡੇ ਉਹਨਾਂ ਨੇ ਜਲਮ ਜਿਹੜੋ ਕੀਤੇ ਆ ਉਸ ਵਕਤ ਵੀ ਉਹਨਾਂ ਨੇ ਕੇ ਪੀਐਸ ਦਿਨ ਦੇ ਰਾਹੀਂ ਇਹ ਸਵਰਨ ਸਿੰਘ ਘੋਟਣਾ ਐਕਟਰਸਟੀ ਸੀ ਉਹਦੇ ਰਾਹੀਂ ਜਾ ਜਨੇਦਾਰ ਕੌਂਕਲੂ ਸ਼ਹੀਦ ਕੀਤਾ ਤੇ ਮੈਨੂੰ ਘਰੋਂ ਭਗਾਉਣਾ ਸੀ ਜਦੋਂ ਬਾਈਕਟ ਹੋ ਗਿਆ ਪੁਲਿਸ ਮੇਰੇ ਮਗਰ ਲੱਗੀ ਹੋਈ ਸੀ ਤੇ ਮੈਂ ਕਿਸੇ ਕੰਮ ਲਈ ਲੁਧਿਆਣੇ ਭਵਾਂ ਇੱਥੇ ਦਸੰਬਰ 1990 ਨੂੰ ਜਦੋਂ ਮੈਂ ਆਇਆ ਭਵਾਂ ਦਾ ਟੱਬਾ ਉੱਥੇ ਟੱਬੇ ਦੇ ਸਾਹਮਣੇ ਇੱਕ ਜਨਤਾ ਔਰ ਜਨਤਾ ਵਾਲ ਪੰਪਾ ਬਾਣੀਆਂ ਦਾ ਪੰਪ ਸੀ ਜਿਹੜੇ ਪੰਪ ਤੇ ਮੈਂ ਆ ਕੇ ਰੁਕਿਆ ਇੱਕ ਮੇਰੇ ਰਿਸ਼ਤੇਦਾਰ ਸੀ ਨਾਲ ਤੇ ਜਦੋਂ ਮੈਂ 15 ਮਿੰਟ ਹੋਏ ਤੇ ਦੋ ਜਿਪਸੀਆਂ ਆਈਆਂ ਤੇ ਉਹਨਾਂ ਨੇ ਮੈਨੂੰ ਫੜ ਕੇ ਬਾਹਰ ਬੰਦ ਲਈਆਂ ਮੇਰਾ ਗਲਾ ਜੇ ਘੁੱਟਤਾ ਤੇ ਉਹ ਆਹ ਮੂਰਤ ਤੋਂ ਤੁੰਗਲਾ ਬੋਲਣ ਲੱਗ ਜਿਵੇਂ ਸਾਇਦਲ ਕੋਈ ਖਾਣਾ ਹੁੰਦਾ ਹੈ ਟੈਂਟਰ ਆ ਗਿਆ ਉੱਥੋਂ ਫੜ ਕੇ ਫਿਰ ਉਹ ਸੀਨੀਅਰ ਸਾਹਿਬ ਦਿਖਾਉਣ ਲੱਗੇ ਦਿਖਾਉਣ ਦੇ ਜਾਣ ਤੋਂ ਬਾਅਦ ਜਦੋਂ ਉੱਥੇ ਤੇ 10 ਮਿੰਟ ਹੋ ਗਏ ਮੈਂ ਉਹਦੇ ਕੱਪੜੇ ਲਾਉ ਮੈਂ ਕਿਉਂ ਲਾਏ ਜੀ ਮੈਂ ਕਿਹਨੂੰ ਨੁਕਸਾਨ ਕੀਤਾ ਤੇ ਫਿਰ ਉੱਥੇ ਜਿਹੜਾ ਡੀਐਸਪੀ ਕਮਲਜੀਤ ਸਿੰਘ ਸੀਗਾ ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਰਾਜ ਦੇ ਵਿੱਚ ਉਹਨੂੰ ਐਸਐਸਪੀ ਸੀਐਡੀ ਲਾ ਕੇ ਪ੍ਰੋਮੋਸ਼ਨ ਦਿੱਤੀ ਜਿਨੇ ਜੱਸੀਦਾਰ ਕੌਂਸਲ ਦਾ ਬੰਦਾ ਜ਼ਬਰ ਕਰਕੇ ਉਸ ਨੂੰ ਸ਼ਹੀਦ ਕੀਤਾ ਜੀ ਫਿਰ ਭਈ ਉਹਨਾਂ ਨੇ ਮੈਨੂੰ ਧੰਗਾ ਪਾ ਕੇ ਫਿੱਟ ਲਿਆ ਮੇਰੇ ਤੋਂ ਦਾਨ ਖਰੀ ਘੋਟਾਤਰ ਨਾਲ ਦਾ ਬੰਦਾ ਨੱਕਾ ਮੁਖੜੀਆਂ ਠੀਕ ਰਹੀ ਨਹੀਂ ਟੀਮਾ ਖਰਾ ਉਹਨਾਂ ਨੇ ਬਰਾਤਾ ਐਡਾ ਵੱਡਾ ਜ਼ਬਰ ਹੋਇਆ ਉਸ ਤੋਂ ਬਾਅਦ ਮੈਂ ਬੇਸ਼ੁਰਾ ਮੈਨੂੰ ਬਸ ਇਹਨਾਂ ਪੱਤਰ ਮੇਰੀਆਂ ਲੱਤਾਂ ਸਵਾਡੇ ਦੇ ਲਿਖੀਆਂ ਉਹ ਸਾਹਮਣੇ ਜੱਥੇਦਾਰ ਸੀ ਕੌਕੇ ਤੇ ਉਹਦੇ ਦੇ ਵੀ ਬਹੁਤ ਭਾਰੀ ਕਿਸ਼ਮਤ ਹੋਇਆ ਤੇ ਫਿਰ ਉਸ ਤੋਂ ਬਾਅਦ ਮੇਰੇ ਸਾਹਮਣੇ ਇੱਕ ਬੀਬੀ ਸੀ ਜੀ ਬੀਬੀ ਨੂੰ ਜਦੋਂ ਮੈਨੂੰ ਮਾੜੀ ਸੁਰਤ ਆਈ ਤੇ ਬੀਬੀ ਦੇ ਉੱਤੇ ਪੁਲਿਸ ਵਾਲੇ ਜਬਰ ਕਰ ਰਹੇ ਸੀ ਉਹ ਬੀਬੀ ਦੇ ਸਿਰਫ ਉਹਨੇ ਜਿਹੜਾ ਉਹਦਾ ਅਸੀਂ ਸਵਾਰ ਲਵਾ ਲਈ ਸੀ ਉਹਦੇ ਤੇ ਕੋਟਾ ਬੰਦੇ ਲਾ ਰਹੇ ਸੀਗੇ ਤੇ ਉਹਦੇ ਵਿੱਚ ਹਰਪ੍ਰਭਾਨ ਸੋਢੀ ਹੈ ਡੀਐਸਪੀ ਸੀਗਾ ਤੇ ਇੰਸਪੈਕਟਰ ਗੁਰਮੀਤ ਸਿੰਘ ਸੀਗਾ ਤੇ ਇਹਦੇ ਗਨਮਾਨ ਸੀ ਕਮਲਜੀਤ ਸਿੰਘ ਸੀਗਾ ਡੀਐਸਪੀ ਉਹ ਸਿਰੋਤੇ ਕੋਟਾ ਵਾਲਾ ਉਰ ਮੈਂ ਉਹ ਗੱਲ ਕਰਾਂਗਾ ਵੀ ਦੱਸਿਆ ਸੀਗਾ ਤੁਹਾਨੂੰ ਭੈਣ ਭਰਾ ਸੀਗੇ ਇੱਕ ਥਾਣੇ ਦੇ ਵਿੱਚ ਹੁਣ ਇਹਨਾਂ ਨੇ ਹਲੇ ਤੱਕ ਕਿਸੇ ਨੇ ਪੁਸ਼ਟੀ ਨਹੀਂ ਸੀ ਕੀਤੀ ਕੋਈ ਹੋਰ ਬੀਬੀ ਸੀ ਜਸਕਰਨ ਸਿੰਘ ਕਾਨ ਸਿੰਘ ਵਾਲਾ ਨੇ ਪੁਸ਼ਟੀ ਕਰਤੀ ਕਿ ਇੱਕ ਬੀਬੀ ਸੀਗੀ ਜਿਹਦੇ ਸਿਰਫ ਸੂਟ ਪਾਇਆ ਸੀ ਸਲਵਾਰ ਲਾਈ ਹੋਈ ਸੀ ਤੇ ਪੁਲਿਸ ਵਾਲੇ ਉਹਦੇ ਨਾਲ ਜ਼ਬਰ ਕਰ ਰਹੇ ਸੀ ਲਗਾਤਾਰ ਬਸ਼ਰਮਾ ਵਾਂਗ ਸੋ ਉਹੋ ਦੁੱਖ ਦੀ ਘੜੀਆਂ ਉਹ ਇਮਤਿਹਾਰੀ ਹੱਦ ਜਿਨ੍ਹਾਂ ਨੇ ਸਹੀ ਆ ਉਹੀ ਸਮਝ ਸਕਦੇ ਆ ਕੀ ਆ ਅਸੀਂ ਕਹਿਣ ਵਾਸਤੇ ਬਹਿ ਜੰਨੇ ਆ ਕਹਿ ਰਹੇ ਆ ਕਹਿ ਦਿੰਨੇ ਆ ਪਰ ਜਿਹਨਾਂ ਨੇ ਹੰਡਾਇਆ ਆ ਤੇ ਅਬਜੇਪੀ ਹੁਣ ਐਫ ਆਈ ਆਰ ਬੇਸ਼ੱਕ ਦਰਜ ਕਰਵਾਉਣ ਵੱਲ ਐਸਜੀਪੀਸੀ ਵੱਧ ਰਹੀ ਹੈ ਪਰ ਉਹ ਸਿਰਫ ਗੋਗਲਾਂ ਦੀ ਮਿੱਟੀ ਝਾੜਨ ਦੇ ਬਰਾਬਰ ਹੈ ਪਰ ਮੈਂ ਸੋਹਿਰ ਦੇ ਸਿੱਖ ਜਥੇਬੰਦੀਆਂ ਅਤੇ ਵਕੀਲਾਂ ਦੇ ਪੈਨਲ ਨੂੰ ਇਹ ਬੇਨਤੀ ਜ਼ਰੂਰ ਕਰਾਂਗਾ ਜਿਹੜੇ ਬੱਦੀ ਸਿੰਘਾਂ ਨੇ ਕੇਸ ਲੜਦੇ ਆਏ ਨੇ ਜਿਹੜੇ ਕੌਮ ਦੇ ਹੱਕ ਵਿੱਚ ਪਹੁੰਚਦੇ ਆਏ ਨੇ ਵੀ ਆਪਣੇ ਵੱਲੋਂ ਵੀ ਅਸੀਂ ਕੁਝ ਹਮਲਾ ਮਾਰੀਏ ਤੇ ਆਪਣੇ ਵੱਲੋਂ ਵੀ ਅਸੀਂ ਕੇਸ ਵਗੈਰ ਰਜਿਸਟਰ ਕਰਵਾਉਣ ਦੀ ਕੋਸ਼ਿਸ਼ ਕਰੀਏ ਜਾਂ ਸਗਰ ਸਿੱਧਾ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਅਸੀਂ ਕੁਝ ਆਪਣੇ ਵੱਲੋਂ ਦਾਇਰਤਾ ਕਰ ਸਕਦੇ ਹਾਂ ਇਸ ਕੇਸ ਨੂੰ ਰੀਓਪਨ ਕਰਵਾ ਸਕਦੇ ਤਾਂ ਜ਼ਰੂਰ ਕਰੀਏ ਸੋ ਉਹ ਜਿਹੜਾ ਕੋਟਾ ਵਾਲਾ ਜਦੋਂ ਮੈਂ ਮਾਰਿਆ ਦੇਖਿਆ ਕਿ ਉਹਨੇ ਫਟਾਬਰ ਨੰਦ ਖੋਲਿਆ ਤੇ ਮੇਰੇ ਨੂੰ ਮੂੰਹ ਉੱਤਰ ਲੱਗੇ ਚਪੇੜਨ ਤੋਂ ਉਗੇਲੇ ਗਏ ਜਦੋਂ ਸਟੇਜ ਦਾ ਉਹਦੇ ਕਮਰੇ ਦੇ ਅੰਦਰ ਗਏ ਤੇ ਉੱਪਰ ਉੱਤੇ ਬੰਦਾ ਕੰਜਾ ਸੀ ਕਹਿੰਦੇ ਕੌਂਸੇ ਦਾ ਸਰਪੰਚ ਆ ਪਤਾ ਨਹੀਂ ਸਰਪੰਚ ਸੀ ਕੌਣ ਸੀ ਭਰਾ ਬੰਦਾ ਜਿਹੜਾ ਮਾਰਿਆ ਹੰਕਾ ਉਹਦੀਆਂ ਬਾਹਾਂ ਨਿਕਲ ਗਈਆਂ ਤੇ ਲੈਟਰਨ ਤੋਂ ਖਾਮ ਨਿਕਲ ਗਿਆ ਉਥੇ ਕਈ ਬੰਦੇ ਮੁੰਡੇ ਹੋਰ ਸੀ ਜਿਨ੍ਹਾਂ ਦੇ ਬਹੁਤ ਵੱਡਾ ਜਬਰ ਕੀਤਾ ਸੀ ਇੱਕ ਮੁੰਡਾ ਬਾਗੂ ਕੇ ਕੋਠਿਆਂ ਦਾ ਸੀਗਾ ਉਹਦੇ ਵੀ ਬਹੁਤ ਵੱਡਾ ਜਬਰ ਕੀਤਾ ਅਗਰ ਇਹਨਾਂ ਜਦੋਂ ਸਾਨੂੰ ਲੈ ਕੇ ਆਏ ਤੇ ਮੈਥੋਂ ਪਹੁੰਚ ਨਹੀਂ ਜਾਂਦਾ ਸੀ ਮੈਨੂੰ ਵੀ ਚਾਰ ਬੰਦੇ ਚੱਕ ਕੇ ਲੈ ਆਏ ਤੇ ਜਥੇਦਾਰ ਕਾਂਗਰਸ ਨੂੰ ਵੀ ਚੱਕ ਕੇ ਲੈ ਆਏ ਜਥੇਦਾਰ ਕਾਂਗਰਸ ਸਾਹਦੇ ਜਥੇਦਾਰ ਨੂੰ ਅਸੀਂ ਅਕਸਰ ਹੀ ਮਿਲਦੇ ਰਹਿੰਦੇ ਸੀ ਕਿਉਂਕਿ ਜਥੇਦਾਰ ਸਿੱਖੀ ਦਾ ਪ੍ਰਚਾਰ ਕਰਦੇ ਸੀ ਕੌਮ ਦਾ ਪ੍ਰਚਾਰ ਕਰਦੇ ਬਾਣੀ ਦੇ ਬਾਣਿਆਂ ਨਾਲ ਜੋੜਦੇ ਸੀ ਜਿਹੜੇ ਪਿੰਡਾਂ ਦੇ ਵਿੱਚ ਪੰਚਾਇਤਾਂ ਖਾਲਸਾ ਪੰਚਾਇਤਾਂ ਦੇ ਰੂਪ ਵਿੱਚ ਦੇ ਜਿਹੜੀਆਂ ਬੁਰਦੀਆਂ ਦਾਜ ਦੇ ਛੱਡੀਆਂ ਹੁੰਦੀਆਂ ਸੀ ਜੀ ਆ ਉਹਨਾਂ ਨੂੰ ਘਰਾਂ ਚ ਰਸਾਉਂਦੇ ਸੀ ਕਿ ਜਦੋਂ ਪਹਿਲੀ ਵਾਰ ਔਲਾਦ ਸੀ ਕਿਸੇ ਦਾ ਆਪਣੇ ਜ਼ਮੀਨ ਦਾ ਔਲਾਦ ਸੀ ਬੈਠ ਕੇ ਨਵੇੜ ਕੇ ਐਨ ਪੀਸ ਕਰਾ ਦਿੰਦੇ ਹੁੰਦੇ ਸੀ ਜੀ ਤੇ ਫਿਰ ਉਹ ਜਫੇਦਾਰ ਨੂੰ ਲੈ ਕੇ ਆਏ ਤੇ ਜਫੇਦਾਰ ਦੀਆਂ ਦੋਨੇ ਬਾਹਾਂ ਟੁੱਟੀਆਂ ਹੋਈਆਂ ਜੀ ਲੰਮਕੜੀਆਂ ਜਿੰਦੀ ਲੱਤਾਂ ਵੀ ਟੁੱਟੀਆਂ ਹੋਈਆਂ ਸੀ ਜੀ ਤੇ ਆ ਕਰਦੇ ਸੀ ਜਦੋਂ ਉਹ ਕੁਰਸੀ ਤੇ ਮੈਨੂੰ ਠੱਲਿਆ ਕੁਰਸੀ ਤੇ ਬਿਠਾਇਆ ਉਹਨਾਂ ਨੂੰ ਕੋਈ ਟਾਇਲਟ ਦੀ ਹਾਜਤ ਆ ਬਲੀ ਆਏ ਸੀ ਜੀ ਉਹਦੇ ਵਿੱਚ ਜੀ ਬਲਵਿਖਿਆ ਖੂਨ ਲੱਗਿਆ ਉਹ ਤੇ ਫਿਰ ਪਿਸ਼ਾਬ ਉਹਨਾਂ ਨੇ ਕਿਹਾ ਉਹਦੇ ਵੀ ਖੂਨ ਉਸ ਤੋਂ ਬਾਅਦ ਉਹਨਾਂ ਦਾ ਬਹੁਤ ਬੁਰਾ ਹਾਲ ਸੀਗਾ ਉਹਨੂੰ ਫਿਰ ਇਨਸਪੈਕਟਰ ਦੇ ਕਮਰੇ ਦੇ ਵਿੱਚ ਸੀਐਸਟਾ ਦੇ ਪਾਸੇ ਰੱਖਦੇ ਸਾਡੇ ਤੋਂ ਲੈਂਦੇ ਰੱਖਦੇ ਹੁੰਦੇ ਸੀ ਜੀ ਇਸ ਕਰਕੇ ਇਹਨਾਂ ਨੇ ਬੜਾ ਵੱਡਾ ਜ਼ਬਰ ਕੀਤਾ ਤੇ ਮੁਰਤੇ ਜਿਸ ਦਿਨ ਮੈਨੂੰ ਪਤਾ ਲੱਗ ਗਿਆ ਜਿਹੜਾ ਮੇਰੇ ਬਾਰੇ ਮੇਰੇ ਪਿੰਡ ਦੇ ਵਿੱਚ ਮੇਰੇ ਚਾਚਾ ਸੀ ਮੇਰੇ ਸ਼ਰੀਪਕੇ ਤੇ ਰਸਵਰ ਸਿੰਘ ਜੀ ਤੇ ਉਹਨਾਂ ਨੂੰ ਪਤਾ ਲੱਗਿਆ ਉਹ ਫਟਾਫਟ ਸੀਐਸਟਾ ਪਹੁੰਚੇ ਨਾਲ ਮੇਰੇ ਚਾਤੇ ਦਾ ਤਾਂ ਇਹਦਾ ਮੁੰਡਾ ਸੀ ਦਰਸ਼ਨ ਸਿੰਘ ਬਕਤੀ ਉਹ ਪਹੁੰਚਿਆ ਜਿਵੇਂ ਰੋਧਮ ਸਿੰਘ ਪਹੁੰਚਿਆ ਤੇ ਸਾਰੇ ਨੂੰ ਪਤਾ ਲੱਗਿਆ ਕਿ ਮੇਰੀ ਭੈਣ ਨੇ ਜਿਹੜਾ ਫੋਨ ਕੀਤਾ ਅਵਕਰ ਸਿੰਘ ਸਿੱਧੂ ਨੂੰ ਤੇ ਉਹ ਵੀ ਉੱਥੇ ਜਾ ਕੇ ਪਹੁੰਚੇ ਮੇਰੀ ਭੈਣ ਭਰਦੀਪ ਕੌਰ ਨੇ ਤੇ ਉਹ ਫਿਰ ਜਾ ਕੇ ਉੱਥੋਂ ਜਾ ਕੇ ਇਸ ਕਾਬ ਦੇ ਵਿੱਚ ਸਾਨੂੰ ਉਹਨਾਂ ਨੇ ਜਦੋਂ ਦੇਖਿਆ ਤੇ ਮੇਰਾ ਬੁਰਾ ਹਾਲਤ ਸੀ ਇਹ ਤਮਾ ਸਤਪਾਲ ਸਿੰਘ ਜਿਹੜਾ ਉਹ ਜਿਹੜਾ ਇਹਨਾਂ ਦਾ ਉਸ ਵੇਲੇ ਸੀਐਚ ਕਾਬ ਦੇ ਵਿੱਚ ਸੀਗਾ ਉਹਦੇ ਵੀ ਪੁੱਛਿਆ ਜਾ ਸਕਦਾ ਕਿ ਕਿੰਨਾ ਵੱਡਾ ਜਬਰ ਹੋਇਆ ਤੇ ਅਗਲੇ ਦਿਨ ਜਦੋਂ ਮੈਨੂੰ ਰਿਹਾਂ ਹੋਇਆ ਮੈਂ ਮੈਂ ਇਹਨੂੰ 30 ਤਰੀਕ ਨੂੰ ਰਿਹਾਂ ਕੀਤਾ ਗਿਆ ਤੇ ਮੈਂ ਕਿਹਾ ਸਾਰੇ ਨੂੰ ਦੱਸਦੇ ਆ ਤੇ ਉਸ ਤੋਂ ਬਾਅਦ ਜਦੋਂ ਮੈਂ ਰਿਹਾਂ ਹੋਇਆ ਤੇ ਉਹ ਜਿਹੜਾ ਕਸਟਰਡ ਸੀ ਤੇ ਰੋਟੀ ਆਈ ਸੀ ਮਾਤਾ ਜੀ ਦੇ ਘਰ ਮੇਲ ਕੋਲ ਸਿੰਘ ਸਾਹਿਬ ਦੇ ਘਰ ਪਹੁੰਚੀ ਸੀ ਉਹ ਫਿਰ ਜਦੋਂ ਜਥੇਦਾਰ ਨੂੰ ਵੇਖਣ ਗਏ ਜਥੇਦਾਰ ਤਾਂ ਨਾ ਤਾਂ ਖਾਣ ਜੁਗਾ ਸੀ ਮੈਂ ਬੋਲਣ ਜੁਗਾ ਸੀ ਤੇ ਉਹਦੇ ਤਾਂ ਤਸ਼ੱਬਤ ਹੀ ਇੰਨਾ ਜ਼ਿਆਦਾ ਸੀ ਕਿ ਆ ਤੇ ਉਹ ਫਿਰ ਕਸਟਰਡ ਵੀ ਮੈਂ ਥੋੜਾ ਜਿਹਾ ਖਾਦਾ ਇੱਕ ਪੁੱਟੀ ਮਸਾ ਮੇਰੇ ਨੰਗੀ ਤੇ ਅਗਲੇ ਦਿਨ ਕਹਿ ਲਏ ਕਿ ਜਥੇਦਾਰ ਇੱਕ ਪਘੋੜਾ ਹੋ ਗਿਆ ਉਪਕੋੜਾ ਲਿਖ ਗਿਆ ਉਹਦਾ ਸੋਲ ਨਹੀਂ ਸਕਦਾ ਬੈਠ ਨਹੀਂ ਸਕਦਾ ਬੋਲ ਨਹੀਂ ਸਕਦਾ ਉੱਥੇ ਕੁੱਟ-ਕੁੱਟ ਕੇ ਉਹਦੀ ਤਾਂ ਇਹਨਾਂ ਨੇ ਜਾਣ ਲੈ ਲਈ ਸੀ ਤੇ ਇਸ ਕਰਕੇ ਇਹ ਮੈਨੂੰ ਦੱਸੋ ਪ੍ਰਕਾਸ਼ ਸਿੰਘ ਬਾਦਲ ਜਵਾਬ ਦੇਵੇ ਕਿ ਪੰਥ ਦੀ ਸਰਕਾਰ ਸੀ ਕੁਲਵੀਰ ਸਿੰਘ ਹੋਮ ਮਿਨਿਸਟਰ ਸੀਗਾ ਤੇ ਇਹਨੂੰ ਇਹ ਨਹੀਂ ਪਤਾ ਲੱਗਿਆ ਕਿ ਭਾਈ ਸਾਡੇ ਕੌਮ ਦਾ ਜਿਹੜਾ ਜਥੇਦਾਰ ਹੈ ਕਿ ਕਿ ਉਹ ਉਹਨੂੰ ਘੋੜਾ ਕੀਤਾ ਸਰਕਾਰ ਦੀ ਡਿਊਟੀ ਬਣ ਗਈ ਜਦੋਂ ਕਿ ਉਹ ਉਹ ਵੀ ਧਰਨਾ ਲੱਗਿਆ ਸੀ ਪ੍ਰਕਾਸ਼ ਸਿੰਘ ਬਾਦਲ ਕਿ ਉਹ ਧਰਨੇ ਦੇ ਵਿੱਚ ਸੀਗਾ ਤੇ ਬੀਪੀ ਤਵਾੜੀ ਦਾ ਜਿਹੜਾ ਕਮਿਸ਼ਨ ਬਣਿਆ ਸੀਗਾ ਉਹਦੇ ਬਾਰੇ ਜਿਹੜਾ ਰਿਪੋਰਟ ਜਨਤਕ ਕਰੇ ਨੇ ਰਿਪੋਰਟ ਹੀ ਨਹੀਂ ਹੋਵੇ ਜਨਤਾ ਦੇ ਤੁਸੀਂ ਇਹ ਧਾਰਾ ਕੁਛ ਰਲ ਮਿਲ ਕੇ ਇਹਨਾਂ ਨੇ ਹੋਇਆ ਤੇ ਫਿਰ ਮੈਨੂੰ ਦੱਸੋ ਸਵਰਨ ਸਿੰਘ ਢੁਲਰੇ ਨੂੰ ਨੇ ਪੁੱਛਿਆ ਮੈਨੂੰ ਪੁੱਛੋ ਗੁਰਮੀਤ ਸਿੰਘ ਨੂੰ ਕਿਉਂ ਨਹੀਂ ਪੁੱਛਿਆ ਕਮਲਜੀਤ ਸਿੰਘ ਨੂੰ ਪ੍ਰੋਮੋਸ਼ਨ ਕਿਉਂ ਦਿੱਤੀ ਆ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਉਹਨਾਂ ਨੇ ਗੱਲ ਮੰਨਣ ਕਿਉਂ ਨਹੀਂ ਪੁੱਛਿਆ ਇਹਨੇ ਕੁੱਟਿਆ ਤੇ ਫਿਰ ਉਸ ਤੋਂ ਬਾਅਦ ਇਹ ਰਿਪੋਰਟ ਕਢਾ ਕੇ ਸ਼੍ਰੋਮਣੀ ਕਾਲੀ ਦਾ ਅੰਮ੍ਰਿਤਸਰ ਦੇ ਵਿੱਚ ਮੈਂ ਸੀਗਾ ਇਹ ਰਿਪੋਰਟ ਅਸੀਂ ਉਦੋਂ ਦੀ ਕਰਾਈ ਹੋਈ ਹੈ ਬੀਪੀ ਤਪਾੜੀ ਵੀ ਰਿਪੋਰਟ ਕਢਾ ਕੇ ਰੰਜਨ ਲਖਣ ਪਾਲ ਵਕੀਲ ਦੇ ਕੋਲ ਮੈਨੂੰ ਸਿਮਰਤ ਸਿੰਘ ਮਾਨ ਨੇ ਭੇਜਿਆ ਦੋ ਅਸੀਂ ਗਏ ਮੈਂ ਉੱਥੇ ਬਿਆਨ ਦਿੱਤਾ ਬਿਆਨ ਜਾ ਕੇ ਉਹ ਹਾਈ ਕੋਰਟ ਚੇਪਾਇਆ ਤੇ ਹਾਈ ਕੋਰਟ ਨੇ ਜੋ ਕੇਸ ਪਾਇਆ ਤੇ ਹਾਈ ਕੋਰਟ ਨੇ ਕਹਿ ਤਰਾ ਕਿ ਇਹ ਕੇਸ ਪੁਰਾਣਾ ਹੋ ਗਿਆ ਹੈ ਉਹਦੇ ਦੇ ਕੋਈ ਕਾਰਵਾਈ ਨਹੀਂ ਕੀਤੀ ਇਹ ਗੱਲ ਮੈਂ ਰੰਜਨ ਲਖਣ ਕ੍ਰਿਪਾਲ ਜੀ ਦੇ ਦੱਸੀ ਹੈ ਕਿ ਭਾਈ ਇਹ ਹਾਲਾਤ ਹੋਈ ਹੈ ਹਾਈ ਕੋਰਟ ਵੀ ਰਲੇ ਸਿੱਤੇ ਸਾਡੇ ਰਲੇ ਸਿੱਕੇ ਇੱਕੇ ਦਰਬਾਰ ਸਾਹਿਬ ਤੋਂ ਇਕੱਠੇ ਹੋ ਸਾਡੇ ਗਲਤ ਤੈਰ ਪੜ੍ਹਨ ਇਕੱਠੇ ਹੋ ਸਾਡੇ ਹੈ ਗੁਰੂ ਦੀ ਬਦੀ ਕਰਨ ਤੇ ਕਰੋਨਾ ਨੂੰ ਬਚਾਉਣੇ ਕਿੱਥੇ ਹੋ ਸਕਦੇ ਆ ਫਿਰ ਜੱਥੇਦਾਰ ਕੌਮੇ ਨੂੰ ਸਿੰਘ ਸਾਹਿਬ ਜੀ ਇਹਦਾ ਸਿੱਧੀ ਜੀ ਗੱਲ ਹੈ ਇਹਨਾਂ ਨੇ ਬਹੁਤ ਵੱਡਾ ਜਬਰ ਕੀਤਾ ਅਸੀਂ ਹੁਣ ਕਦੋਂ ਦੇ ਰੋਲਾ ਪਾਈ ਹੁਣ ਜਿੱਦਾਂ ਸਿੰਘ ਸਾਹਿਬ ਦੀ ਸਿੰਘਣੀ ਬੀਬੀ ਗੁਰਮੇਰ ਕੌਰ ਦੇ ਹੱਥੋਂ ਜਿਹੜਾ ਇਹਨਾਂ ਨੇ ਬੀਬੀ ਗੁਰਮੇਰ ਕੌਰ ਦੇ ਹੱਥੋਂ ਦਰਖਾਸਤ ਦਵਾਈ ਹੈ ਜਗਰਾਉਂ ਥਾਣੇ ਦੇ ਵਿੱਚ ਉਹਦੇ ਵਿੱਚ ਨਾ ਤਾਂ ਸੁਮੇਰ ਸੈਣੀ ਦਾ ਨਾਮ ਹੈ ਆ ਹੋਰ ਤੁਸੀਂ ਨਾਮ ਲੈ ਰਹੇ ਹੋ ਅਜਿਹੇ ਜਿਹੜੇ ਪੁਲਿਸ ਵਾਲੇ ਅਸਲ ਮੁਜ਼ਮਲਜ਼ਮ ਸੀਗੇ ਉਹਨਾਂ ਦਾ ਨਾਮ ਹੀ ਹੈ ਨਹੀਂ ਉਸ ਦਰਖਾਸਤ ਦੇ ਵਿੱਚ ਤਾਂ ਫਿਰ ਇੰਤਖਾਫ ਕਿਥੋਂ ਹੋਣਾ ਇਹ ਤਾਂ ਜਿਹੜੀ ਐਡੀਡੀ ਬੀਸੀ ਚਿਵਾਲੀ ਰੋਟ ਹੈ ਇਹ ਤਮਾ ਸਿੱਖ ਕੌਮ ਨੂੰ ਇਹਨਾਂ ਦਾ ਕੋਈ ਪੈਨਲ ਪ੍ਰਵਾਨ ਨਹੀਂ ਹੈਗਾ ਤੇ ਇਸ ਕਰਕੇ ਹੁਣ ਸਿੱਖ ਕੌਮ ਦੀਆਂ ਅੱਖਾਂ ਵਿੱਚ ਘਟਾ ਪਾਉਂਦੇ ਨੇ ਸੁਖਵੀਰ ਸਿੰਘ ਬਾਦਲ ਨੇ ਬੇਗਮ ਜੀਆ ਮਾਫੀ ਪ੍ਰਕਾਸ਼ ਸਿੰਘ ਬਾਦਲ ਸਰਚਲੇ ਸਾਨੂੰ ਦੇਤੀ ਇਹਦੀ ਪਿਛਲੇ ਦਿਨ ਸੁਖਵੀਰ ਸਿੰਘ ਬਾਦਲ ਨੇ ਬਿਨਾਂ ਮਾਫੀ ਮੰਗਿਆ ਬਿਨਾਂ ਕਿਹਾ ਕਿ ਇਹਨਾਂ ਨੂੰ ਮਾਫੀ ਦਿੱਤਾ ਜਾਵੇ ਇਹਦਾ ਮਤਲਬ ਮੰਨਦਾ ਹੈਗਾ ਕਿ ਗੁਰੂ ਗ੍ਰੰਥ ਸਾਹਿਬ ਦੀ ਗੱਲ ਵੀ ਕਰਨ ਕਰਾਉਣ ਤੇ ਇਹਨਾਂ ਦੇ ਹੱਥ ਹੈ ਇਹਦਾ ਮੰਨਦਾ ਹੈਗਾ ਇਸ ਕਰਕੇ ਮਾਫੀ ਦੇ ਦਿਓ ਕਿ ਮਾਫੀਆਂ ਐ ਥੋੜ੍ਹੀ ਹੁੰਦੀਆਂ ਆ ਹੁਣੇ 40 ਮੁਕਤਿਆਂ ਦੀ ਪਵਿੱਤਰ ਧਰਤੀ ਤੇ ਸਿੱਧੀ ਸਮਾਗਮ ਹੋ ਕੇ ਰੱਖਿਆ ਹੈ ਤੇ 40 ਮੁਕਤੇ ਨੇ ਬਦਾਵਾਤ ਸਿੱਧੀ ਦੇ ਕੇ ਪੜਾਇਆ ਇਹ ਥੋੜ੍ਹੀ ਹੁੰਦਾ ਕਿ ਜਦੋਂ ਮਰ ਗਈ ਤਾਂ ਦਾ ਨੁਕਸਾਨ ਕਰ ਦੋ ਕਿ ਸ਼ਹੀਦ ਕਰਾ ਲਓ ਜਿਵੇਂ ਤੁਹਾਨੂੰ ਸ਼ਹੀਦ ਕਰਾ ਦੋ ਤੇ ਤ੍ਰਿਤੀਸ ਗੱਲ ਵਾਣਾ ਲੱਗੇ ਸੁਨੀਤ ਸਿੰਘ ਸੈਣੀ ਵਰਗਿਆਂ ਨੇ ਜਿਨ੍ਹਾਂ ਦੇ ਸਾਡੇ ਬੱਚੇ ਮਾਰੇ ਐ ਉਹਨਾਂ ਦੇ ਨਾਲ ਉਹਨੂੰ ਬੀਜਪੀ ਲਾ ਦਿਓ ਕੰਮ ਚਿੱਠਾਂ ਨੂੰ ਕੁੱਟ ਦਿਓ ਇਸ ਪ੍ਰਕਾਰ ਸਿਰ ਬਾਦਲ ਕਰੇ ਦੱਸੀ ਮੈਨੂੰ ਸੰਦੀਪ ਸਿੰਘ ਰਾਸੇ ਸਾਡੇ ਤੇ ਮੇਰੇ ਤੇ ਲੱਕੜਾਂ ਚੋਣ ਦੇ ਪਰਚਾ ਦੋ ਪਾਇਆ ਅੱਜ ਗੁਰੂਗਰਾਸਰ ਗੈਰ ਵੀ ਕਰਨ ਕਰਾਉਣਾ ਲੈ ਲੜਾਈ ਸਾਨੂੰ 9 ਮਹੀਨੇ ਜੇਲ੍ਹ ਦੇ ਵਿੱਚ ਇਹਨਾਂ ਨੇ ਬੰਦ ਕੇ ਰੱਖਿਆ ਕਿਉਂ ਸਾਨੂੰ ਕੁੱਟਿਆ ਸਾਡੇ ਪਰਿਵਾਰਾਂ ਨੂੰ ਇਹਨਾਂ ਨੇ ਖੇਰੂ-ਗੇਰੂ ਕਰ ਦਿੱਤਾ ਇਹ ਚ ਕਰਕੇ ਹੁਣੇ ਡਰਾਮਾ ਕਰ ਰਹੇ ਆ ਇਹਨਾਂ ਦੀ ਸਾਖ ਡਿੱਗ ਰਹੀ ਆ ਬੀਜਪੀ ਆਰਐਸਸ ਨਾਲ ਇਹਨਾਂ ਦੀ ਇੱਕੋ ਗੱਲ ਹੈ ਇਹ ਰਾਜ ਦੇ ਗੇਮ ਖੇਡ ਰਿਹਾ ਹੈ ਤੇ ਬੀਜਪੀ ਨੇ ਇਹਨਾਂ ਨੂੰ ਦਿੱਤੇ ਹਦਾਇਤ ਕਿ ਅਸੀਂ ਸਾਡੇ ਹੁਣ ਪੈਰ ਨਹੀਂ ਲੱਗਦੇ ਤੁਸੀਂ ਪੰਥਕ ਜੰਡੇ ਲਾਓ ਹੁਣ ਪੰਥਕ ਜੰਡੇ ਜਾਣ ਗੁੱਝ ਕੇ ਲੈ ਰਹੇ ਆ ਤੇ ਇਹਨੂੰ ਆਈਬੀ ਰੌ ਇੰਟੈਲੀਜੈਂਸ ਏਜੰਸੀ ਨੇ ਇਹਨਾਂ ਨੂੰ ਉੱਪਰ ਚੱਕ ਲਈਆਂ ਜਿਉਂ ਮੈਂ ਉਦੋਂ ਦਾ ਲਗਾਤਾਰ 31 ਸਾਲ ਦਾ ਅਸੀਂ ਰੋਲਾ ਪਾ ਰਹੇ ਆ ਤੇ ਇਹ ਤਾਂ ਅਖਬਾਰ ਦੇ ਵਿੱਚ ਕੋਈ ਸਾਡੀ ਖ਼ਬਰ ਹੀ ਨਹੀਂ ਲੱਗਦੀ ਪਹਿਲਾਂ ਸਪੋਕਸਮੈਨ ਅਖਬਾਰ ਹੈ ਜੀਨੇ ਮੇਰਾ ਇੱਕ ਪੇਜ ਵੱਡਾ ਤੇ ਇੱਕ ਅੱਧਾ ਪੇਜ ਲਾਇਆ ਕਿ ਇੱਕ ਗਵਾਹੀ ਹੋਰ ਉਹਦੇ ਵਿੱਚ ਮੇਰੇ ਵੀ ਮੈਂ ਬੜਾ ਜੋਰ ਨਾਲ ਬਿਆਨ ਲੈ ਮੇਰੇ ਬਿਆਨ ਹੀ ਲੈ ਬਿਆਨ ਤਾਂ ਨਹੀਂ ਲੈ ਕੇ ਇਹ ਬੰਦੇ ਜਿਹੜੇ ਆ ਕੱਟੜ ਰਹਿ ਗਏ ਆ ਇਹ ਮੁਕਰ ਨਹੀਂਗੇ ਇੱਕ ਕਰਕੇ ਇਹ ਸਾਰਾ ਕੁਛ ਇੱਕ ਪਲਾਨ ਦੇ ਤਹਿਤ ਹੋ ਰਿਹਾ ਹੁਣ ਇਹਨਾਂ ਨੂੰ ਹੀਜ ਆ ਗਿਆ ਹੁਣ ਕਹਿੰਦੇ ਜਫੇਦਰ ਕੌਣ ਕੇ 31 ਸਾਲ ਫੋਟੋ ਕਿਉਂ ਨਹੀਂ ਲਈ ਜਫੇਦਰ ਤਾਂ ਧੋਖਾ ਕਾਲ ਤੱਕ ਤੇ 31 ਸਾਲ ਕਿਉਂ ਨਹੀਂ ਪਾਇਆ ਹੈ 31 ਸਾਲਾਂ ਬਾਅਦ ਨਹੀਂ ਪਾਇਆ ਫਿਰ 25 ਸਾਲਾਂ ਬਾਅਦ ਹੀ ਪਾਉਂਦੇ 25 ਸਾਲਾਂ ਕੋਲ 30 ਸਾਲਾਂ ਬਾਅਦ ਹੀ ਪਾਉਂਦੇ 20 ਨਹੀਂ ਤਾਂ 10 ਸਾਲਾਂ ਬਾਅਦ ਹੀ ਪਾਉਂਦੇ 10 ਨਹੀਂ 5 ਸਾਲਾਂ ਬਾਅਦ ਹੀ ਪਾਉਂਦੇ ਇਹ ਨਵੇਂ ਤਾਂ ਕੱਟ ਕੀਤੇ ਨਹੀਂ ਹੁਣ ਹੁਣ ਸਾਰੇ ਬੰਦੇ ਪਤਾ ਕੀ ਹੈ ਜੀ ਉਹ ਬਿਆਨ ਦਿੰਦਾ ਉਹ ਦੂਜਾ ਉਹ ਦੂਜਾ ਬਿਆਨ ਦਿੰਦਾ ਕਿਉਂਕਿ ਸਾਰੇ ਤਾਂ ਇਕੱਠੇ ਰਹੇ ਆ ਹਰ ਇੱਕ ਸਾਈਡ ਤੇ ਰਹੇ ਆ ਉਹ ਬਾਦਲ ਦਾ ਨਾਲ ਹੀ ਸਾਡੇ ਨੇ ਯੁੱਧ ਮਾਰਿਆ ਹੂੰ ਤੇ ਫਿਰ ਭਾਈ ਉਹਦੋਂ ਕਿਉਂ ਨਹੀਂ ਇਹਨਾਂ ਨੇ ਕੀਤਾ ਕੋਈ ਨਹੀਂ ਹੁਣ ਕਹਿੰਦਾ ਹੀ ਲੱਤਾਂ ਵਗਤੀਆਂ ਜੇ ਉਹਨਾਂ ਦੀਆਂ ਹੁਣ ਕਹਿੰਦੇ ਜੋਲੀ ਪਾਰਤੀ ਮੋੜ ਇਹ ਕਹਿੰਦੇ ਸੀ ਉਹਨਾਂ ਦੇ ਬਗੜ ਖੁੱਧਰ ਹੋਇਆ 30 ਸਾਲ ਤੱਕ ਇਹਨਾਂ ਸਾੜਾਂ ਨੂੰ ਯਾਦ ਨਹੀਂ ਆਇਆ ਵੀ ਉਹਨਾਂ ਦੀ ਮੱਤਾਂ ਦੀ ਤੋੜਦੀਆਂ ਉਹਨਾਂ ਨੂੰ ਸ਼ਹੀਦ ਵੀ ਕਰਤਾ ਉਹਨੂੰ ਪੁੱਠਰ ਵੀ ਟਕਰਾਇਆ ਗਿਆ ਉਹਨਾਂ ਦੇ ਜਬਰ ਵੀ ਕੀਤਾ ਸਵਰਨ ਸਿੰਘ ਕੋਟਨਾ ਐ ਕਰਤਾ ਸੀ ਇੱਕ ਦਿਨ ਸੈਣੀ ਸਾਹਿਬ ਸਾਡੇ ਕੋ ਖੱਲੇ ਲੈਂਚ ਤੋਂ ਨਹੀਂ ਜੀ ਅਸੀਂ 20-25 ਜਾਣੇ ਸੀ ਸਾਰੇ ਤੇ ਸਾਨੂੰ ਤਾਂ ਫੜ ਕੇ ਥੜਿਆ ਉਹ ਐ ਸਾਹਮਣੇ ਬੈਠਾ ਨਾਲ ਕਮਲਜੀਤ ਇਕੱਠਾ ਤੇ ਨਾਲ ਹਰ ਭਗਵਾਨ ਬਿਠਾ ਹੂੰ ਤੇ ਉੱਥੇ ਐਸਪੀ ਦੀ ਬੀ ਸੀਗਾ ਹਰਨੇਸ਼ ਸਿੰਘ ਰਾਹ ਉਹ ਮਾੜੀ ਬੁਤਰੀ ਨਾ ਝੰਡਾ ਝੁੰਡਾ ਚਰਕ ਦਿੰਦਾ ਸੀ ਜਿਨ੍ਹਾਂ ਦੇ ਕੁੱਟਕਟ ਪਈ ਹੁੰਦੀ ਸੀ ਜੀ ਫਿਰ ਸਵਰਨ ਸਿੰਘ ਕੋਟਰਾ ਕੀ ਕਹਿੰਦੇ ਐ ਲੈਨ ਠੋਕ ਦਿਓ ਠੋਕ ਦਿਓ ਠੋਕ ਦਿਓ ਅਨਕਵਾਰੀ ਕਰ ਲੋ ਠੋਕ ਦਿਓ ਜਿਨ੍ਹਾਂ ਨੂੰ ਠੋਕ ਕਹਿੰਦਾ ਸੀ ਤੇ ਉਹਨਾਂ ਨੂੰ ਰਾਤ ਨੂੰ ਉਹ ਝੂਠੇ ਮੁਕਾਬਲੇ ਸੀ ਕਰ ਦਿੰਦੇ ਸੀ ਹਵਾਲਦਾਰ ਜਿਹੜਾ ਸੀ ਥਾਣੇਦਾਰ ਬਣ ਜਾਂਦਾ ਥਾਣੇਦਾਰ ਤੁਸੀਂ ਹੁਣ ਇਨਸਪੈਕਟਰ ਬਣ ਜਾਂਦਾ ਸੀ ਇਨਸਪੈਕਟਰ ਡੀਐਸਪੀ ਬਣ ਜਾਂਦਾ ਸੀ ਤੇ ਡੀਐਸਪੀ ਐਸਐਸਪੀ ਬਣ ਜਾਂਦਾ ਸੀ ਤੇ ਐਸਐਸਪੀ ਐਸਐਸਪੀ ਬਣ ਕੇ ਤੇ ਸਾਡੀ ਕੌਮ ਦਾ ਸ਼ਿਕਾਰ ਹੀ ਖੇਡ ਰਿਹਾ ਹੈ ਇਹ ਸ਼ਿਕਾਰ ਖੇਡਣ ਦੇ ਵਿੱਚ ਇਹਨਾਂ ਦਾ ਪੂਰਾ ਹੱਕ ਹੈ ਇਹਨਾਂ ਨੇ ਪੰਥ ਦੀ ਨਾਂ ਅੱਜ ਗੱਲ ਕੀਤੀ ਆ ਹੁਣ ਮਗਰ ਮੱਛੀ ਉਥੂ ਵਟ ਵਾਰੇ ਆ ਇਹ ਕਾਂਕੇ ਦੀ ਜਿਨ੍ਹਾਂ ਨੇ ਕਾਂਕੇ ਨੂੰ ਸ਼ਹੀਦ ਕੀਤਾ ਇਹਦੇ ਵਿੱਚ ਕਾਂਗਰਸ ਵੀ ਪੂਰਾ ਦੋਸ਼ੀ ਆ ਇਹਦੇ ਵਿੱਚ ਵਿੰਪਰ ਵੀ ਦੋਸ਼ੀ ਆ ਇਹਨਾਂ ਦੇ ਐਮਐਲਏ ਵੀ ਦੋਸ਼ੀ ਆ ਤੇ ਇਹਦੇ ਵਿੱਚ ਦੋਸ਼ੀ ਕੌਣ ਆ ਇਹਦੇ ਵਿੱਚ ਜਿਹੜੇ ਚੁੱਪ ਰਹੇ ਆ ਜਿਨ੍ਹਾਂ ਨੇ ਇਸ ਕੱਲ ਨੂੰ ਉੱਤਰਨਾ ਇਹ ਵੀ ਦੋਸ਼ੀ ਆ ਬਰਾਬਰ ਦੇ ਤੇ ਮੈਂ ਕਹਿੰਦਾ ਹੁਣ ਕੋ ਭੰਤਮਲ ਲੋਚਾਈ ਦਾ ਸਰਕਾਰ ਨੂੰ ਕਿਵੇਂ ਇਹ ਤਾਂ ਤਾਂਖਨੀ 92 ਐਮਐਲ ਜਤਾਇਆ ਨਾ ਇਹਨਾਂ ਨੇ ਸਾਡਾ ਆ ਦਵਿੰਦਰਪੁਰ ਨੂੰ ਦੇ ਆ ਕਿਤੇ ਨਾ ਗੁਰੂ ਸਾਹਿਬ ਦੀ ਯਾਦ ਵੀ ਕਰਨ ਕਰਾਉਣ ਵਾਲਿਆਂ ਨੂੰ ਸਜ਼ਾ ਦਿੱਤੀ ਉਲਟਾ ਜਿਨਾ ਕਈ ਐਡਵੋਕੇਟ ਜਨਰਲ ਸਰਕਾਰ ਸਾਧਾ ਰੋਟੀ ਹੀ ਉਹਨੂੰ ਇਹਨਾਂ ਨੇ ਉੱਥੇ ਲਾੜਦਾ ਹੋਇਆ ਇਹਨਾਂ ਨੇ ਨਹੀਂ ਕੀਤਾ ਪਰ ਮੈਂ ਫਿਰ ਵੀ ਕਹਿਣਾ ਹੈ ਕਿ ਭਗਵਾਨਪਰਮਾਨ ਦੀ ਜਿਹੜੀ ਗ੍ਰੀਤੀ ਕਹਾੜੀ ਦੀ ਰਿਪੋਰਟ ਹੈ ਜੀ ਉਹਨੂੰ ਲੋਰ ਪਰਚਾ ਦੰਦ ਕਰੋ ਜਦੋਂ ਜਦੋਂ ਪਿਛਲੇ ਸਮੇਂ ਦੇ ਵਿੱਚ ਜਦੋਂ ਖਾਣੇ ਤੋਂ ਰਾਕੇ ਰੋਟੀ ਖਾ ਜਾਂਦੇ ਸੀ ਹੂੰ ਤੇ ਫਿਰ ਸਾਡੀਆਂ ਬੀਬੀਆਂ ਤੇ ਸਾਡੇ ਬਾਪੂਆਂ ਦੇ ਪਰਚਾ ਸਾਹਿਬ ਜੀ ਵਿਚਾ ਦੀ ਇਹਨਾਂ ਨੇ ਖੁਲ ਪ੍ਰਾਣ ਦਿੱਤੀ ਹੈ ਕਿ ਹੁਣ ਸੁਖਬੀਰ ਸਿੰਘ ਬਾਦਲ ਹੋਮਨਸਟਰੀ ਇਹਨੇ ਵੀ ਪ੍ਰਾਣ ਦਿੱਤੀ ਹੈ ਪ੍ਰਾਣਗਾਹ ਜੀ ਦਿੱਤੀ ਹੈ ਕਿ ਗੁਰੂ ਦੀ ਜਗਦੀ ਜਿਹੜੇ ਜਿਹੜੇ ਕੌਂਕ੍ਰੇਟ ਨੂੰ ਸ਼ੂਟ ਕਰਨ ਵਾਲੇ ਆ ਉਹਨਾਂ ਨੂੰ ਪ੍ਰਾਣ ਦਿੱਤੀ ਇਹਨੂੰ ਬਚਾ ਕੇ ਰੱਖਣ ਨੂੰ ਪ੍ਰਤੀਨਿਧੀਆਂ ਹੁਣ ਭਾਈ ਗੁਰਮੀਤ ਸਿੰਘ ਤੇ ਪਰਚਾ ਦਰਜ ਕਰੋ ਕਮਲਜੀਤ ਤੇ ਪਰਚਾ ਦਰਜ ਕਰੋ ਜਿਹੜੇ ਗਨਮੈਨ ਉਹਨਾਂ ਦੇ ਪਰਚਾ ਦਰਜ ਕਰੋ ਸੁਖਬੀਰ ਬਾਦਲ ਤੇ ਪਰਚਾ ਕਰੋ ਕਰੋ ਰਿਸਪੌਂਸਿਬਿਲਟੀ ਹੈ ਦੀ ਇਹ ਬੇਰਿਸਪੌਂਸਿਬਿਲਿਟੀ ਹੈਗੀ ਹੈ ਮੈਂ ਦੱਸ ਰਿਹਾ ਇਹ ਪਰਚਾ ਦਰਜ ਕਰਨਾ ਚਾਹੀਦਾ ਹੈ ਤੁਹਾਰਤਨਾਲ ਨੂੰ ਕਰਨਾ ਚਾਹੀਦਾ ਹੈ ਬਿਲਕੁਲ ਜੀ ਜ਼ਿੰਮੇਵਾਰੀ ਬੰਨਦੀ ਹੈ ਸਰਕਾਰਾਂ ਦੀ ਪਰਚੇ ਦਰਜ ਕਰਨ ਪਰ ਇੱਕ ਮੈਂ ਤੁਹਾਨੂੰ ਜ਼ਰੂਰ ਸਵਾਲ ਪੁੱਛਾਂਗਾ ਤੁਸੀਂ ਵਿੱਚ ਜ਼ਿਕਰ ਕੀਤਾ ਵੀ ਜਦੋਂ ਤੁਹਾਨੂੰ ਲੈ ਕੇ ਗਏ ਨੇ ਜਗਰਾਉਂ ਥਾਣੇ ਚੱਕ ਕੇ ਤੇ ਉੱਥੇ ਇੱਕ ਬੀਬੀ ਸੀ ਜਿਹਨਾਂ ਜ਼ਬਰ ਕੀਤਾ ਜਾ ਰਿਹਾ ਸੀ ਜਿਹਦੀ ਸਲਵਾਰ ਲਾਈ ਹੋਈ ਸੀ ਹਾਂ ਉਸ ਬੀਬੀ ਬਾਰੇ ਤੁਸੀਂ ਕੀ ਜਾਣਦੇ ਹੋ ਕੁਝ ਤੁਹਾਨੂੰ ਧਿਆਨ ਹੈ ਉਸ ਬੀਬੀ ਦਾ ਉਹ ਬੀਬੀ ਨੂੰ ਲਾਗਤ ਕਰਦੇ ਆ ਕਿ ਕਿੰਨੇ ਦਿਨਾਂ ਤੋਂ ਬੀਬੀ ਸੀ ਉਹ ਉਥੇ ਤਾਂ ਪਿਓ ਨੂੰ ਪੁੱਤ ਨਹੀਂ ਸੀ ਪੀਂਦਾ ਤੇ ਮਾਂ ਨੂੰ ਧੀ ਨਹੀਂ ਸੀ ਦੀ ਵੀ ਐਡਾ ਵੱਡਾ ਜਾਗਰਸ਼ ਕਰਦੇ ਸੀਗੇ ਉਹ ਬੀਬੀ ਨੂੰ ਸਾਹਮਣੇ ਆ ਕੇ ਮੈਂ ਸਿਆਣ ਸਕਦਾ ਹੈ ਵੀ ਐਡਾ ਵੱਡਾ ਜਬਰ ਐਨੇ ਲੋਕਾਂ ਨੂੰ ਕੁੱਟਦੇ ਸਾਰੀ ਫਜਰਾ ਤੱਕ ਕੁੱਟੀਆਂ ਲੈਂਦੇ ਸੀ ਹੈ ਕੀ ਕੀ ਹਲਾ ਠੀਕ ਹੈ ਸਾਫ਼ ਤਬਾ ਸਾਡੇ ਵੀ ਜਿੰਨਾ ਚਿਰ ਦੋ ਵਾਰੀ ਕੁੱਟਣੀ ਨਾ ਪੈਂਦੀ ਸੀਗੀ ਉਹਨਾਂ ਤੇ ਸਾਨੂੰ ਇਹ ਵੱਗ ਵੀ ਸਾਨੂੰ ਕਿਦੋਂ ਕੱਢਣਗੇ ਸਾਨੂੰ ਕਿ ਬਿਮਾਰ ਨਹੀਂ ਦੇ ਐਂ ਦਿਲ ਤਰੀ ਜਾਂਦਾ ਸੀ ਤੇ ਹੁਣ ਸਵੇਰੇ ਕੱਢ ਕੇ ਤੇ ਸਵੇਰੇ ਮੁਕਾਬਲਾ ਬਣਾਉਂਦੇ ਆ ਤੇ ਚੌਥੇ ਮੁਕਾਬਲਾ ਬਣਾਉਂਦੇ ਆ ਇਸ ਕਰਕੇ ਗੁੰਡਾ ਗਰਦੀ ਦਾ ਬੰਗਾ ਨਾਟ ਸੀ ਤੇ ਇਹ ਤਾਂ ਫੇ ਮੁਕਦਰ ਚ ਬਣ ਕੇ ਡਰਾਮਾ ਦੇ ਰਹੇ ਸਾਰੇ ਤੇ ਇਹ ਜੇ ਸੀ ਮਿਸਟਰ ਬਣੇ ਸੀ ਤੇ ਫਿਰ ਇਹਨਾਂ ਨੇ ਤਰੱਕੀਆਂ ਕਿਉਂ ਦਿੱਤੀਆਂ ਇਹਨਾਂ ਨੂੰ ਇਹਨਾਂ ਨੂੰ ਫੜਿਆ ਕਿਉਂ ਨਹੀਂ ਬਿਲਕੁਲ ਸਾਨੂੰ ਕਿਉਂਕਿ ਇਹ ਕਿਹਨੇ ਜਿਹੜੀ ਬੀਬੀ ਦੀ ਤੁਸੀਂ ਗੱਲ ਕਰ ਰਹੇ ਹੋ ਜਿਹੜੀ ਬੀਬੀ ਦੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਬਾਰੇ ਸਾਨੂੰ ਜੋ ਮੈਨੂੰ ਇਨਫੋਰਮੇਸ਼ਨ ਪਹੁੰਚੀ ਸੀ ਉਹ ਇਹ ਪਹੁੰਚੀ ਸੀ ਕਿ ਉਸ ਤੋਂ ਬਾਅਦ ਉਸ ਬੀਬੀ ਨੂੰ ਜਗਰਾਉਂ ਚੌਂਕ ਤੋਂ ਚੱਕਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਉਸਤੇ ਤਸ਼ੱਦਦ ਹੋਇਆ ਬਲਾਤਕਾਰ ਕਰਦੇ ਰਹੇ ਉਹਦਾ ਉਹਦਾ ਭਰਾ ਲੱਭਦਾ ਲੱਭਦਾ ਉਸ ਥਾਣੇ ਪਹੁੰਚ ਗਿਆ ਸੀ ਉਸ ਤੋਂ ਬਾਅਦ ਉਸਦੇ ਭਰਾ ਨੂੰ ਵੀ ਬਹੁਤ ਬੁਰੀ ਤਰ੍ਹਾਂ ਟੌਰਚਰ ਕੀਤਾ ਗਿਆ ਸੀ ਅੰਦਰ ਮਤਲਬ ਜੋ ਹਾਲ ਤੁਹਾਡਾ ਜਾਂ ਹੋਰ ਸਿੰਘਾਂ ਦਾ ਉਹ ਤਾਂ ਉਹ ਤਾਂ ਇੱਕ ਉਹ ਬੀਬੀ ਸੀ ਉਹ ਗਰਖਿਮ ਸਿੰਘ ਨਾਮ ਦਾ ਜਿਹੜਾ ਮਾਨ ਨਾਲ ਦਾ ਐਸਐਸਪੀ ਉਹ ਦੇਲੂ ਥਾਣੇ ਦੇ ਵਿੱਚ ਹੂੰ ਆ ਉਹਦੇ ਤੇ ਬਹੁਤ ਵੱਡਾ ਜ਼ਬਰ ਕੀਤਾ ਸੀਗਾ ਉਹ ਜਿਹੜਾ ਹੈਗਾ ਸੀ ਬੀਬੀ ਸੀਗੀ ਬੀਬੀ ਭੈਣ ਭਰਾ ਸੀਗੇ ਮੈਂ ਦੇਖ ਨਹੀਂ ਸਕਦਾ ਵੀ ਉਹਨਾਂ ਨੇ ਉਹਨਾਂ ਭੈਣ ਭਰਾਵਾਂ ਨੂੰ ਉਹਨਾਂ ਨੇ ਕੀ ਕਰਾਇਆ ਹਾਂ ਕਿਉਂਕਿ ਨਿੱਕ ਜਵਾਨ ਹੀ ਕਹਿ ਸਕਦੇ ਕਿ ਇੰਨਾ ਕੁਛ ਕਰਾਇਆ ਹੈ ਇਸ ਕਰਕੇ ਉਹਨਾਂ ਨੇ ਬਹੁਤ ਵੱਡਾ ਜ਼ਬਰ ਕੀਤਾ ਕਿ ਹੁਣ ਅਸੀਂ ਕਿੰਨੇ ਜਰਵੇ ਰੌਲਾ ਪਾ ਲੈਣੇ ਆ ਮੁਹੰਮਦ ਮੁਸਤੇਫੇ ਨੇ ਕਾਦੇ ਫੋਈਪੜ ਦੇ ਵਿੱਚ 17 ਮੁੰਡੇ ਕੱਢੇ ਆ ਜੀ ਤੇ ਥੱਪੇ ਵਾਲੀ ਪਿੰਡ ਦੇ ਸੀ 17 ਨੂੰ ਸਿੱਧੀਆਂ ਗੋਲੀਆਂ ਮਾਰਦੀਆਂ ਸਿੱਧੀਆਂ ਗੋਲੀਆਂ ਮਾਰ ਕੇ ਤੇ ਫਿਰ ਉਹ ਹਰੀ ਤੋਂ ਪੱਤਨ ਤੋਂ ਹਰੀ ਤੱਕ ਉਹਨੂੰ ਕਿੱਥੇ ਨਹੀਂ ਅਸੀਂ ਬੜੇ ਜਰਵੇ ਰੌਲਾ ਪਾ ਰਹੇ ਆ ਤੇ ਸਾਰੇ ਚੁੱਪ ਤੇ ਬੋਕਦਰਸ਼ੀ ਬਣੇ ਬੈਠੇ ਆ ਕਿ ਹੁਣ ਜੇ ਉਹ ਫੇਰ ਕਰ ਲੈ ਇਹ ਮਾਮਲਾ ਕਿਉਂਕਿ ਅਸੀਂ ਠਾ ਹੀ ਜਾਣੇ ਆ ਅਸੀਂ ਕਿਰਤਾਂ ਦੇ ਚਿੰਬੜੇ ਹੋਏ ਆ ਗੱਲ ਸਾਡੀ ਸੁਣੇ ਨਾ ਸੁਣੇ ਅਸੀਂ 31 ਸਾਲ ਤੋਂ ਭਾਈ ਜਿਹੜਾ ਜਜ਼ੀਰ ਗ੍ਰਿਸ਼ਿੰਘ ਕੌਂਕੇ ਕਦੇ ਉਹਦੇ ਪਿੰਡ ਚ ਜਾਂਦੇ ਭੋਗ ਤੇ ਜਾਂਦੇ ਸੀ ਕਦੇ ਆਪ ਭੋਗ ਕਰਦੇ ਸੀ ਕਦੇ ਉਹਦੀ ਗੱਲ ਕਰਦੇ ਸੀ ਆ ਮੈਂ ਇਹ ਕਿ ਬਿਆਨ ਮਿਨਿਸਟਰੀ ਇੰਟਰਨੈਸ਼ਨਲ ਦਾ ਕੋਟਾ ਇਹਨੂੰ ਵੀ ਦਿੱਤਾ ਸੀ ਏਸ਼ੀਆ ਵਾਚ ਨੂੰ ਵੀ ਦਿੱਤਾ ਸੀ ਮੈਂ ਹਿਊਮਰਸ ਜੱਥੇ ਪੰਨੀਆਂ ਨੇ ਕਈਆਂ ਨੇ ਉਸ ਵੇਲੇ ਬਿਆਨ ਦਿੱਤੇ ਪਰ ਕਿਸੇ ਨੇ ਇਹ ਗੱਲ ਖਾਵਰ ਚ ਲਾਈ ਹੀ ਨਹੀਂ ਜੀ ਇਹ ਦਬਾ ਦਬ ਜਬਰ ਸੀ ਦਾ ਹੁਣ ਇਹ ਮੁੱਦਾ ਔਖਾ ਕਿਉਂਕਿ ਰੱਬ ਦੇ ਕਰੇ ਦੇਰ ਹੁੰਦਾ ਹੈ ਦੇਰ ਨਹੀਂ ਹੁੰਦਾ ਪਰ ਮੈਂ ਇਹ ਵੀ ਕਹਿਣਾ ਵੀ ਇਹਨਾਂ ਨੇ ਜਿਹੜੇ ਵਕੀਲ ਦਿੱਤੇ ਸਾਨੂੰ ਕੋਈ ਤਰਵਾਨ ਨਹੀਂ ਕਿਉਂਕਿ ਇਹ ਵਕੀਲ ਇਹਨਾਂ ਦੇ ਜੇ ਚੰਗੇ ਹੁੰਦੇ ਤੇ ਗੁਰੂ ਰੂਪ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤਲਾਸ਼ਾ ਦਵਾ ਸਕਦੇ ਇਹ ਤਾਂ ਸਿਰਫ ਪਹਿਲਾ ਮੁੱਦਾ ਠਾਣਗੇ ਫੇਰ ਥੋੜਾ ਬਾਹਰ ਨੂੰ ਦੇ ਫਿਰ ਗੌਲਾ ਪਾਉਣਗੇ ਰੌਲਾ ਪਾ ਕੇ ਨੂੰ ਪੇਸ਼ ਕਰਨਗੇ ਕੈਸ਼ ਕਰਕੇ ਫਿਰ ਕੋਰਟਾਂ ਦੇ ਵਿੱਚ ਚੁੱਪ ਹੋ ਕੇ ਬਹਿ ਜਾਣਗੇ ਹਾਂ ਇਹ ਉਦੋਂ ਨਹੀਂ ਕਾਰਵਾਈ ਕਰਕੇ ਹੁਣ ਕੀ ਕਰਨਗੇ ਇਹਨਾਂ ਦੇ ਬਕੀ ਸਾਨੂੰ ਨਾ ਅੱਜ ਪਰਮਾਨਾ ਨਾ ਕੱਲ ਪਰਮਾਨਾ ਮੇਟ੍ਰੋ ਜਾਣ ਲੈ ਕੇ ਆ ਮੈਂ ਅੱਜ ਤੱਕ ਨਾ ਸਾਹਿਬ ਮੈਨੂੰ ਬਿਆਨ ਲਾ ਦੇ ਭਗਵਾਨ ਤੁਮਨ ਲਵੇ ਮੈਂ ਇੱਕ ਇੱਕ ਬਿਆਨ ਦਿੰਨਾ ਮੈਂ ਬਿਆਨ ਦੇ ਕੇ ਮੈਂ ਜਮਾ ਲਈ ਭਜਦਾ ਤੇ ਫੇਰ ਭਾਈ ਮੇਰੇ ਨਾਲ ਤਾਂ ਸਰਕਾਰ ਦੇ ਬੰਦੇ ਨੇ ਤਿਆਰ ਨਹੀਂ ਕੋਈ ਪੁਲਿਸੀ ਨਹੀਂ ਦਿੱਤਾ ਜਿਹੜੇ ਕਹਿੰਦੇ ਅਸੀਂ ਕਾਂਗਰਸ ਸਾਹਿਬ ਦੇ ਜਥੇਦਾਰ ਮੇਰੇ ਨਾਲ ਤਾਂ ਕਦੇ ਇਹ ਨਹੀਂ ਆਪੜੀ ਦਿੱਤਾ ਕੋਰਟ ਦੇ ਵਿੱਚ ਤੁਹਾਡੇ ਬਿਆਨ ਹੈਗੇ ਨੇ ਹਾਂਜੀ ਬੀਪੀ तिवारी ਦੀ ਰਿਪੋਰਟ ਦੇ ਵਿੱਚ ਤੁਹਾਡੇ ਬਿਆਨ ਹਨ। ਹਾਂ ਮੇਰੇ ਬਿਆਨ ਲਏ ਨਹੀਂ ਮੈਂ ਜ਼ੋਰ ਨਾਲ ਨਹੀਂ ਲਏ ਨਾ ਸਿਰਫ ਪੁਲਿਸ ਵਾਲੇ ਨੇ ਲਏ ਪੈਣ। ਓਕੇ ਮੇਰੇ ਲੈਣ ਹਾਂ ਲਏ ਜਾਂਚ ਨਹੀਂ ਹੋਰ ਜਿਹੜੇ ਉੱਥੇ ਉਹ ਜਿਨ੍ਹਾਂ ਦੇ ਉੱਤੇ ਥਾਣੇ ਦੇ ਅੰਦਰ ਹੋਰਾਂ ਤੇ ਤਸ਼ੱਦਦ ਹੋ ਰਿਹਾ ਸੀ ਜਿਨ੍ਹਾਂ ਦੀ ਜਾਨ ਬਚ ਗਈ ਉਹਨਾਂ ਦੀ ਵੀ ਖਾਣਾ ਪੂਰਤੀ ਕੀਤੀ ਹੋਈ ਹੈ ਉਹਨਾਂ ਦੇ ਬਿਆਨ ਨਹੀਂ ਲਏ ਜਾਣਗੇ। ਹਾਂ ਨਹੀਂ ਲਏ ਖਾਣਾ ਪੂਰਤੀ ਕੀਤੀ ਹੈ ਬਿਆਨ ਕਿੱਥੇ ਲੈਣੇ ਸੀ ਇਹ ਤਾਂ ਕਹਿੰਦੇ ਜਿਨ੍ਹਾਂ ਨੂੰ 31 ਸਾਲ ਯਾਦ ਨਹੀਂ ਜਿਨ੍ਹਾਂ ਨੇ ਬਿਆਨ ਦੋਹਣੇ ਸੀ ਜਿਨ੍ਹਾਂ ਨੇ ਕੋਵਿਡ ਦੀ ਮਾਰ ਫੜ ਲਈ ਜੀ। ਉਹਨਾਂ ਨੂੰ ਤਾਂ ਹੁਣ ਜ਼ਿਆਦਾ ਹੈ ਕਿ 3 ਸਾਲ ਬਾਅਦ ਹੋਰ ਗਿਆਨ ਦੇ ਨੇ ਕਿਥੇ ਦੋਣੇ ਸੀਗੇ ਇਹ ਤਾਂ ਕਹਿੰਦੇ ਸੀ ਜਦੋਂ ਬਸੇ ਥੰਡੇ ਤਿਆਰ ਹੋ ਗਏ ਬਿਆਨ ਨਾ ਅੱਗ ਲਈ ਦੇ ਨਾ ਕੱਲ ਲਈ ਦੇ ਨਾ ਇਹ ਤਾਂ ਕਹਿੰਦੇ ਸੀ ਜਿਵੇਂ ਕਾਂਗਰਸ ਕਹਿੰਦੀ ਆ ਵੀ ਭੁੱਲ ਜਾ 84 ਹੈ ਇਹ ਵੀ ਕਹਿੰਦੇ ਸੀਗੇ ਪ੍ਰਤਾਪ ਸਿੰਘ ਬਾਦਲ ਵੀ ਭੁੱਲ ਜਾ ਹੁਣ ਸਮਾਂ ਹੋਰ ਆ ਗਿਆ ਭੁੱਲ ਜਾ ਭਾਈ ਐ ਥੋੜੀ ਭੁੱਲਾ ਜਾਂਦਾ ਕੌਮ ਕਦੇ ਨਹੀਂ ਭੁੱਲਦੀ ਥੋੜੀ ਗੱਲ ਹੈ ਮੈਂ ਭੁੱਲ ਜੂਗਾ ਸਾਧੂ ਸਾਹਿਬ ਕਹਿੰਦੇ ਸੀ ਪੁਰਾਣੇ ਖੇਣ ਖਰੰਡ ਨਹੀਂ ਪੱਟੀ ਦੇ ਹੁੰਦੇ ਬਾਰੇ ਹਾਂ ਸਮਾ ਜਿਹੜਾ ਆ ਉਹ ਮਹਾਰਾਜ ਇਹਦਾ ਮਹਾਰਾਜ ਪੱਟ ਦਿੰਦਾ ਜੀ ਐਡਾ ਵੱਡਾ ਜਬਰ ਹੋਇਆ ਯੁੱਧ ਤੇ ਕਿਵੇਂ ਬੰਦਮਤਾਂ ਤੇ ਕੱਟੇ ਗਏ ਆ ਤੇ ਫਿਰ ਜਦੋਂ ਜਸਕੰ ਸਿੰਘ ਕਾਹਲ ਜੀ ਉਦੋਂ ਬਿਆਨ ਤੁਹਾਡੇ ਨਹੀਂ ਲਿੱਤੇ ਗਏ ਪਰ ਹੁਣ ਉਮੀਦ ਕਰਦੇ ਆ ਕਿਉਂਕਿ ਸਿੱਖ ਜਥੇਬੰਦੀਆਂ ਵੀ ਸਿਰ ਜੋੜ ਰਹੀਆਂ ਨੇ ਤੇ ਸਾਡੀਆਂ ਸੋਹਰਦ ਧਿਰਾ ਵਕੀਲਾ ਦੇ ਪੈਨਲ ਵੀ ਸਿਰ ਜੋੜ ਰਹੇ ਨੇ ਬੇਸ਼ੱਕ ਬਾਦਲਾਂ ਨੇ ਨਵੀਂ ਚਾਲ ਚਲੀ ਹੈ ਬੀਬੀ ਜੀ ਨੂੰ ਸਿੰਘ ਸਾਹਿਬ ਦੀ ਸਿੰਘਣੀ ਨੂੰ ਅੱਗੇ ਕਰਕੇ ਦਰਖਾਸਤ ਦਿੱਤੀ ਹੈ ਤੇ ਉਹਦੇ ਵਿੱਚ ਬਹੁਤ ਤਰੁੱਟੀਆਂ ਨੇ ਪਰ ਨਵੇਂ ਸਿਰੇ ਤੋਂ ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਈ ਵਿਟਨੈਸ ਹੋ ਤੇ ਵਕੀਲਾਂ ਦੇ ਪੈਨਲ ਦੇ ਨਾਲ ਅਸੀਂ ਵੀ ਗੱਲ ਕਰਦੇ ਹਾਂ ਕਿ ਤੁਸੀਂ ਆਪਣੇ ਬਹਿਸ ਤੇ ਇੱਕ ਨਵਾਂ ਕੇਸ ਆ ਤੁਸੀਂ ਵੀ ਕਰੋ ਜੀ ਮੈਂ ਵੀ ਬਲਤੇਜ ਸਿੰਘ ਸਿੱਧੂ ਨਾਲ ਗੱਲ ਕੀਤੀ ਹੈ ਜਿਹੜਾ ਚੰਗਾ ਵਕੀਲ ਹੈ ਕਰਨਾਲ ਸਿੰਘ ਹੈ ਉਹ ਵੀ ਨਾਲ ਵਿੱਚ ਲੜ ਰਹੇ ਨੇ ਕਿ ਜਿਨ੍ਹਾਂ ਤੇ ਸਾਨੂੰ ਧਰੋਸਾ ਤੇ ਬਾਕੀ ਜਿਹੜੇ ਪੰਥ ਤੇ ਕੌਮ ਦੇ ਵਕੀਲ ਅੱਛੇ ਹੈ ਅਸੀਂ ਉਹਨਾਂ ਨੂੰ ਪਹਿਲਾਂ ਨਹੀਂ ਧਰੋਸਾ ਕਰਦੇ ਹੁਣ ਵੀ ਕਰਦੇ ਤੇ ਕਰਦੇ ਵੀ ਰਵਾਂਗੇ ਆ ਮੇਰੇ ਬਦਨ ਲੈਣਾ ਕਿਉਂ ਨਹੀਂ ਲੈਂਦੇ ਕੀਦਾਰਾ ਜਿਹੜਾ ਮੈਂ ਕੱਲਾ ਪੋਲੀਟੀਕਲ ਬੰਦਾ ਮੈਂ ਹੀ ਹਾਂ ਬਿਲਕੁਲ ਜੀ ਤੇ ਮੈਂ ਇਹੀ ਬੇਨਤੀ ਕਰਨਾ ਕੋਈ ਵੀ ਪੀਪਲ ਪੈਨਲ ਦੇ ਨਾਲ ਗੱਲ ਕਰ ਲਈਏ ਉਸ ਤੋਂ ਬਾਅਦ ਤੁਹਾਡੇ ਵੱਲੋਂ ਸਪੈਸ਼ਲੀ ਇੱਕ ਨਵੀਂ ਦਰਖਾਸਤ ਦਿੱਤੀ ਜਾਊਗੀ ਇਹਨਾਂ ਨੂੰ ਜੋ ਖੇਡਾ ਖੇਡਣੀਆਂ ਨੇ ਖੇਡ ਦੋ ਖੇਡਣ ਦੋ ਤੇ ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਕੀ ਕਿਉਂਕਿ ਅਗਰ ਤੁਸੀਂ ਅੱਗੇ ਆਨੇ ਹੋ ਤੁਸੀਂ ਐਫ ਆਈ ਆਰ ਨਵੇਂ ਸਿਰ ਤੋਂ ਦਰਜ ਕਰਵਾਣੇ ਹੋ ਤਾਂ ਤੁਹਾਨੂੰ ਦੇਖ ਕੇ ਹੋਰਾਂ ਦੇ ਵੀ ਹੌਸਲੇ ਬਲਦ ਹੋਣਗੇ ਜਿਹੜੇ ਆਈ ਵਿਟਨੈਸ ਹੀ ਜਿਹੜੇ ਸਿਰਫ ਮੈਂ ਤਾਂ ਰੈਡੀ ਆਂ ਜੀ ਮੈਂ ਤਾਂ 31 ਸਾਲਾਂ ਤੋਂ ਰੈਡੀ ਆਂ ਉਹ ਪਤਾ ਨਹੀਂ ਸੀ ਵੀ ਬੰਦੇ ਨੂੰ ਕਿਹੜੇ ਵੇਲੇ ਕੀ ਗੋਲੀ ਕਿਵੇਂ ਮਾਰ ਦਿੰਦੇ ਆਂ ਮੈਂ ਤਾਂ ਉਦੋਂ ਦਾ ਯਾਰ ਦੇਖਿਆ ਨਾ ਉਹ ਤੋਂ ਬੋਲੀ ਜਾ ਰਿਹਾ ਲਗਾਤਾਰ ਬੋਲੀ ਜਾ ਰਿਹਾ ਪਰ ਮਹਾਰਾਜ ਨੇ ਅਸਰ ਹੀ ਹੋਣਾ ਕੀਤਾ ਪਤਾ ਨਹੀਂ ਮਹਾਰਾਜ ਨੇ ਕੀ ਚਾਹੁੰਦੇ ਸੀ ਕੀ ਉਹ ਕੀ ਉਹ ਲੈ ਮੈਂ ਬਿਲਕੁਲ ਰਹਿੰਦੀ ਆ ਚਟਾਨਵਾ ਖੜਾ ਅੱਜ ਵੀ ਖੜਾ ਕੱਲ ਵੀ ਖੜਾ ਪਰ ਮੈਨੂੰ ਬਹੁਤ ਕੁਝ ਪਤਾ ਹੈ ਕਿਵੇਂ ਕਿਵੇਂ ਇਹਨਾਂ ਨੂੰ ਕੋਕ ਕਸ਼ੀਦ ਕੀਤਾ ਕੀ ਕੀਤਾ ਮੈਂ ਬਹੁਤ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੱਤੇ ਹੋਏ ਕਿਉਂਕਿ ਕਿਉਂਕਿ ਮੇਰੇ ਨਾਲ ਦਾ ਬਿੱਤੀ ਹੈ ਮੈਂ ਤਾਂ ਇਹ ਤਾਂ ਸੱਚਾ ਬਿਆਨ ਹੈ ਜਿਹੜੀ ਜ਼ਿੰਦਗੀ ਮੈਨੂੰ ਬੌਸ ਵੀ ਮਿਲੀ ਜੇ ਮੈਨੂੰ ਗੋਲੀ ਮਾਰ ਦਿੰਦੇ ਮੈਂ ਕੀ ਕਰ ਲੈਂਦਾ ਇਹਨਾਂ ਦਾ ਕੰਦਾ ਸੜਕ ਤੋਂ ਲਾ ਦਿੰਦਾ ਨਹੀਂ ਨਾ ਜੇ ਆਵੇ ਜੇ ਕਰ ਦੇਣਾ ਚੜਦੀ ਕਲਾ ਚੜਦੀ ਕਲਾ ਆਪਾਂ ਨੇ ਜਿਹੜੀ ਜੰਗ ਸ਼ੁਰੂ ਕੀਤੀ ਹੈ ਉਹ ਕਿਉਂਕਿ ਸਾਡੇ ਅਕਾਲ ਦੇ ਤਖਤ ਦਾ ਜਥੇਦਾਰ ਸੀ ਤੇ ਉਹਦਾ ਇਨਸਾਫ ਲੈਣਾ ਸਿੱਖ ਕੌਮ ਦਾ ਫਰਜ਼ ਬਣਦਾ ਹੈ ਡਟੇ ਰਹੋ ਤੇ ਜਲਦ ਤੁਹਾਡੇ ਨਾਲ ਫਿਰ ਤੋਂ ਸੰਪਰਕ ਕੀਤਾ ਜਾਵੇ ਸਾਡਾ ਜਥੇਦਾਰ ਜਿਹੜਾ ਅਕਾਲ ਤਖਤ ਦਾ ਭਾਈ ਦਰਬਾਰਤ ਸਿੰਘ ਮਾਨੋਤਾਲ ਵੀ ਰਿਹਾ ਜੀ ਉਹਦੇ ਬਾਰੇ ਕਿਉਂ ਨਹੀਂ ਉਹਦੀ ਫੋਟੋ ਕਿਉਂ ਨਹੀਂ ਲੱਗਦੀ ਉਹ ਵੀ ਜਥੇਦਾਰ ਰਿਹਾ ਖਸਾਲ ਰਿਹਾ ਹੈ ਆ ਉਹ ਵੀ ਮੁਕਾਬਲੇ ਦੇ ਵਿੱਚ ਸਿੱਧਾ ਸ਼ਹੀਦ ਹੋਇਆ ਗੋਲੀਆਂ ਮਾਰੀਆਂ ਉਹਨੂੰ ਵੀ ਮਾਰੀਆਂ ਆਪਣੇ ਕਰਨ ਕਰਨ ਦੇ ਕੋਲੇ ਉਹ ਯੋਧੇ ਨੂੰ ਬਿਲਕੁਲ ਫਿਰ ਉਹ ਜੀ ਉਹ ਵੀ ਜਦੋਂ ਉਹਦਾ ਗੁਰੂ ਨਹੀਂ ਕਰ ਹਾਂ ਉਹਦੇ ਵੀ ਫੋਟੋ ਲੈ ਤਿੰਨ ਕਈ ਦੀ ਬਿਲਕੁਲ ਜੀ ਗੱਲਾਂ ਉੱਥੇ ਆਂਦੀਆਂ ਨੇ ਵੀ ਜੇਕਰ ਅਸੀਂ ਆਪਣੇ ਕੌਮ ਦੀ ਡੋਰ ਹੀ ਮਸੰਦਾ ਦੇ ਹੱਥ ਫੜਾ ਦਿੱਤੀ ਆ ਤਾਂ ਫਿਰ ਤੁਸੀਂ ਕਿੱਥੋਂ ਭਲੇ ਦੀ ਆਸ ਰੱਖ ਸਕਦੇ ਹੋ ਜਿਹਨਾਂ ਨੂੰ ਗੋਲਗਾ ਖਾਣ ਦੀ ਆਦਤ ਪੈ ਜਵੇ ਜਾਂ ਇਹਨਾਂ ਨੂੰ ਸਿਰਫ ਖੂਨ ਪੀਣ ਦੀ ਆਦਤ ਪੈ ਜਵੇ ਤਾਂ ਫਿਰ ਤੁਸੀਂ ਚਾਹੇ ਦੋ ਤਾਂ ਪਪਾ ਜੀ ਆ ਜੀ ਸਨਿਗ੍ਹਾ ਤੁਸੀਂ ਸਾਥ ਦੀ ਬਾਦ ਸਣੀ ਸਾਹਿਬ ਮੈਂ ਬੜਾ ਹਨਾਣਾ ਤੁਸੀਂ ਸੱਚ ਦੀ ਆਵਾਜ਼ ਬੁਲੰਦ ਕੀਤੀ ਅਣਖ ਦੀ ਗੱਲ ਕੀਤੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਉਹਦੇ ਵਿੱਚ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਉਹਦੇ ਵਿੱਚ ਟੁੱਟੀਆਂ ਦੀ ਗੱਲ ਕੀਤੀ ਕੌਮ ਨੂੰ ਸੇਧ ਦੇਣ ਦੀ ਗੱਲ ਕੀਤੀ ਕੌਮ ਨੂੰ ਦਸਮ ਦੇ ਬਾਰੇ ਪੱਤਰ ਤੁਹਾਡੇ ਕੋਲ ਵੀ ਅੱਜ ਕਰਤਾ ਕਿੱਥੋਂ ਦੀ ਜੇ ਕਾਨੂੰਨ ਦੇ ਮੁਤਾਬਕ ਫ੍ਰੀडम ਆਫ ਸਪੀਚ ਹੈ ਫ੍ਰੀडम ਆਫ ਐਕਸਪ੍ਰੈਸ਼ਨ ਹੈ ਸੰਵਿਧਾਨ ਦੀ ਇੰਡੀਅਨ ਕਨਸਟੀਟਿਊਸ਼ਨ ਆਰਟੀਕਲ 14 19 ਕੀ ਕਹਿੰਦੀ ਹੈ ਕਿ ਬਰਾਬਰ ਹੈ ਤੇ ਫਿਰ ਇਹ 14 19 ਕੀ ਕੀ ਗੱਲ ਇਹ ਮੋਦੀ ਸਾਹਿਬ ਲਈ ਹੈ ਤੇ ਬਾਦਲ ਸਾਹਿਬ ਲਈ ਹੈ ਤੇ ਜੰਤੂ ਦੇ ਪਰਿਵਾਰ ਲਈ ਹੈ ਕੀ ਕਹਲੇ ਤੁਹਾਡੇ ਤੇ ਮੇਰੇ ਲਈ ਹੀ ਆ ਦਾ ਬਰਾਬਰ ਇਹ ਚਰਚੇ ਸਾਰੇ ਇੰਡੀਅਨ ਸਟੇਟ ਤੇ ਪੰਜਾਬ ਤੇ ਰਲ ਕੇ ਉਸੇ ਫੇਸ ਦਾ ਕਰਿੰਦਾ ਜਿਹੜਾ ਪ੍ਰਕਾਸ਼ ਨੂੰ ਵੱਲ ਰਿਹਾ ਉਸੇ ਫੇਸ ਦੇ ਜਿਹੜੇ ਕਰਿੰਦੇ ਹੈ ਜੰਸਨ ਬੁੱਤਰ ਮੁੱਖਾਂ ਕੀ ਹੋਏ ਹੈ ਉਸੇ ਫੇਸ ਦੇ ਸਾਰੇ ਕਰਿੰਦੇ ਜਿਹੜੇ ਤੇ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਇੱਕ ਪਾਲਿਸੀ ਦੇ ਤਹਿਤ ਪਰ ਕੌਮ ਖਤਮ ਨਾ ਅੱਜ ਹੋਵੇ ਨਾ ਕੱਲ ਹੋਵੇ ਜੀ ਦੇ ਰਾਜੇ ਨੂੰ ਗੋਬਿੰਦ ਸਿੰਘ ਦਾ ਖੂਨਾ ਤੇ ਜਿਨ੍ਹਾਂ ਦਾ ਗੁਰੂ ਪੂਰੀ ਮਾਨਮਤਾ ਗੁਰੂ ਸਰਬਤ ਦਾ ਪਾਗੁਰ ਗੁਰੰਥ ਸਾਹਿਬ ਨਾ ਕੌਮ ਆਦਿ ਮਰੇ ਨਾ ਕਲ ਮਰੇ ਜਿੱਦਾਂ ਫਿਰ ਮਰਜੀ ਖਤਮ ਕਰਨੇ ਖਤਮ ਨਹੀਂ ਹੋਊਗੀ ਤੇ ਸੱਚ ਸੱਚ ਰਹਿਣਾ ਬਾਣੀ ਕੀ ਕਹਿੰਦੀ ਆਦ ਸੱਚ ਜਬਾਤ ਸੱਚ ਹੈ ਪੂਰੀ ਸੱਚ ਨਾਨਕ ਹੋਸੀ ਸਾਥੇ ਸਾਥ ਹੋਣੀ ਹੋਣਾ ਬਿਲਕੁਲ ਬਿਲਕੁਲ ਤੋ ਚੜ੍ਹਦੀ ਕਲਾ ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਵਾਸਤੇ ਜਲਦ ਤੁਹਾਡੇ ਨਾਲ ਫਿਰ ਤੋਂ ਸੰਪਰਕ ਕਰਾਂਗੇ ਬਹੁਤ ਬਹੁਤ ਧੰਨਵਾਦ ਧੰਨਵਾਦ ਜੀ ਤੁਹਾਨੂੰ ਵਾਹਿਗੁਰੂ ਜੀ ਕੀ ਫਤਿਹ ਜੀ